ਪਰਮਾਤਮਾ ਦੇ ਜੀਆਂ ਦੀ, ਜਨਤਾ ਦੀ ਸੇਵਾ ਪਰਮਾਤਮਾ ਦੇ ਘਰ ਦੀ ਸੇਵਾ ਹੈ।
ਜਿੱਦਾਂ ਹੁਣ ਆਹ ਪੇਸ਼ੈਂਟ ਹੈ ਜੀ, ਦੇਖੋ ਇਹਨਾਂ ਇਹਨਾਂ ਦੀ ਬਾਡੀ ਬਰਨ ਹੋਈ ਹੋਈ ਸਾਰੀ।
ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਆਪਣਾ ਜੀਵਨ ਲੋੜਵੰਦਾਂ ਦੇ ਲੇਖੇ ਲਾ ਦਿੱਤਾ।
ਜੇ ਅਠੱਤੀ ਰੁਪਏ ਦੀ ਮੈंने ਦਵਾਈ ਲਈ ਲਿੱਤੀ ਹੈ ਤਾਂ ਉਹਦਾ ਵੀ ਹਿਸਾਬ ਕਿਤਾਬ ਹੈਗਾ।
ਉਹਨੇ ਉਹਨੇ ਔਰ ਤੁਸੀਂ ਲੋੜਵੰਦਾਂ ਦੇ ਲਈ ਆਪਣਾ ਜੀਵਨ ਲਾ ਰਹੇ ਹੋ, ਮੇਰੇ ਖਿਆਲ ਤੋਂ ਇਹ ਤੁਹਾਡੀ ਸਭ ਤੋਂ ਵੱਡੀ ਦੇਣ
ਸ਼ੁਕਰ ਹੈ। ਨਹੀਂ ਨਹੀਂ, ਮਤਲਬ ਸਵੇਰ ਤੋਂ ਦੌਰੇ ਪੈ ਰਹੇ ਸੀਗੇ, ਸ਼ਾਮ ਹੋ ਗਈ, ਸਿਰਫ ਪੈਸੇ ਨਾ ਹੋਣ ਕਰਕੇ ਐਡਮਿਟ ਨਹੀਂ ਕਰਾ ਸਕੇ। ਔਰ ਕੋਸ਼ਿਸ਼ ਕਰੀਦੀ ਹੈ ਜੀ ਕਿ ਪੰਜਾਬ 'ਚ ਕੋਈ ਵੀ ਘਰ, ਕੋਈ ਵੀ ਬੱਚਾ, ਕੋਈ ਵੀ ਬਜ਼ੁਰਗ ਐਸਾ ਨਾ ਰਵੇ ਜਿਹਦੀ ਮੈਡੀਕਲੀ ਪ੍ਰੋਬਲਮ ਸੋਲਵ ਨਾ ਕਰ ਸਕੀਏ ਅਸੀਂ।
ਨਾ। ਜਿੰਨੇ ਵੀ ਇਸ ਦਾਸ ਨੂੰ ਪਿਆਰ ਕਰਦੇ ਨੇ, ਜ਼ਰੂਰ ਸਾਰੇ ਲੋੜਵੰਦਾਂ ਦੀ ਮਦਦ ਕਰਨ।
ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਤੁਸੀਂ ਆਏ ਹੋ ਜੀ, ਬੜਾ ਧੰਨਵਾਦ ਜੀ, ਬੜੀ ਖੁਸ਼ੀ ਹੋਈ ਜੀ।
ਨਹੀਂ ਨਹੀਂ ਆ ਮੈਨੂੰ ਬਹੁਤ ਅੱਛਾ, ਤੁਸੀਂ ਇਹ ਬਹੁਤ ਵੱਡਾ ਉਪਰਾਲਾ।
ਤੁਹਾਡੇ ਬਰਥਡੇ ਤੇ ਬਹੁਤ ਸੰਗਤ ਇੱਥੇ ਆਉਂਦੀ ਹੈ, ਵਿਸ਼ ਉਹ ਮਤਲਬ ਉਹਨਾਂ ਨੇ ਕੇਕ ਲੈ ਕੇ ਆਉਂਦੇ ਨੇ ਕਿ ਸਾਈਂ ਜੀ ਦਾ ਬਰਥਡੇ ਹੈ ਸਾਡਾ ਵੱਲੋਂ।
ਮੇਰੇ
ਉਹਨਾਂ ਨੇ ਕਿਹਾ ਸੀ ਕਿਤੇ ਵੀਡੀਓ 'ਚ ਕਿ ਤੁਸੀਂ ਮੇਰੇ ਕੋਲ ਨਾ ਆਓ ਤੇ ਲੋਕਾਂ ਕੋਲ ਜਾਓ।
ਮੈਂ ਅਕਸਰ ਕਿਹਾ, ਅਕਸਰ ਹੀ ਇਹ ਸੁਨੇਹਾ ਦਿੰਦਾ,
ਉਹ ਬੜਾ ਵਧੀਆ ਲੱਗਿਆ ਜੀ ਮੈਨੂੰ, ਬੜਾ ਵਧੀਆ ਲੱਗਿਆ ਜੀ ਮੈਨੂੰ, ਬਹੁਤ ਵਧੀਆ ਲੱਗਿਆ
ਤਕਰੀਬਨ ਜਿੰਨੀ ਵੀ ਲੱਖ ਬੰਦੇ ਦੇ ਕਰੀਬ ਵੀਰਵਾਰ ਦੇ ਕਰੀਬ ਹੋ ਜਾਂਦੇ, ਉਹਨਾਂ ਸਾਰਿਆਂ ਨੂੰ ਮੈਸੇਜ ਹੈ ਕਿ ਤੁਸੀਂ ਕਦੇ ਵੀ ਮੇਰੇ ਲਈ ਜਾਂ ਦਰਬਾਰ ਦੇ ਲਈ ਕੋਈ ਤੋਹਫਾ ਨਹੀਂ ਲੈ ਕੇ, ਇੱਥੇ ਤੱਕ ਵੀ ਕਹਿੰਦਾ ਹੁੰਦਾ ਕਿ ਕੋਈ ਗੁਲਦਸਤਾ ਵੀ ਨਹੀਂ ਲੈ ਕੇ ਆਉਣਾ, ਉਹਨਾਂ ਪੈਸਿਆਂ ਦੀ ਲੋੜਵੰਦਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਲੋੜ।
ਜੀ। ਜੀ ਜੀ, ਅੱਛਾ ਜੀ, ਜੀ ਜੀ, ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ। ਨਹੀਂ, ਉਹ ਇੱਥੇ ਨਾ ਸਰ ਜਿਵੇਂ ਅਸੀਂ ਰੋਜ਼ ਬੈਠਦੇ ਹਾਂ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ, ਮੰਡੇ ਟੂ ਸੰਡੇ, ਤੇ ਦੀਵਾਲੀਆਂ ਵੀ ਸਾਡੀਆਂ ਇੱਥੇ, ਲੋਹੜੀਆਂ, ਨਵੇਂ ਸਾਲ, ਸਭ ਕੁਛ, ਮਤਲਬ ਅਸੀਂ ਬਿਨ ਨਾਗਾ ਇੱਥੇ ਆਉਂਦੇ ਹਾਂ ਤੇ ਰੋਜ਼ ਸੌ ਡੇਢ ਸੌ ਪੇਸ਼ੈਂਟ ਅਕਰੋਸ ਦਾ ਪੰਜਾਬ ਉਹ ਸਾਰੇ ਇੱਥੇ ਆਉਂਦੇ ਨੇ।
ਕਿਆ
ਤੇ ਜਿਵੇਂ ਅਸੀਂ ਇੱਥੇ ਸਾਰਾ ਸਾਡਾ ਕੰਮ ਸਰ ਚੱਲਦਾ Whatsapp 'ਤੇ, ਕਿ ਜਿਵੇਂ ਅਸੀਂ Whatsapp channel ਬਣਾ, Whatsapp group ਬਣੇ ਹੋਏ ਸਾਡੇ, ਕੋਈ ਚੰਡੀਗੜ੍ਹ ਦਾ ਗਰੁੱਪ 'ਚ ਪੇਸ਼ੈਂਟ ਦਾ ਪਾਤਾ ਕਿ ਇਹਨੂੰ ਇਲਾਜ ਕਰਾ ਦਿਓ, ਇਹ ਦਵਾਈਆਂ ਦਾ ਗਰੁੱਪ ਬਣਿਆ ਹੋਇਆ ਕਿ ਜੀ ਇੱਥੋਂ ਇਹਨੂੰ ਦਵਾਈ ਲੈ ਦਿਓ, ਉਹਦੀ ਫੋਟੋ ਪੈ ਜਾਏਗੀ।
ਹਾਏ ਨਹੀਂ, ਤੁਸੀਂ ਬਹੁਤ ਵੱਡਾ ਉਪਰਾਲਾ ਉਹਨਾਂ ਲੋਕਾਂ ਤੱਕ ਜਿਨ੍ਹਾਂ ਤੱਕ ਕੋਈ ਪਹੁੰਚ ਨਹੀਂ ਪਾਉਂਦਾ, ਉਹਨਾਂ ਦੀ ਤੁਸੀਂ ਬਹੁਤ ਵੱਡੀ ਜਿਹੜੀ ਹੈ ਸਹਾਇਤਾ, ਆਪਣੇ ਜੀਵਨ ਦਾ ਤੁਸੀਂ ਪੂਰਾ ਜੀਵਨ ਆਪਣਾ ਤੁਸੀਂ ਲੋਕ ਭਲਾਈ ਇਹਨਾਂ ਲੋੜਵੰਦਾਂ ਲਈ ਤੁਸੀਂ ਦਿੱਤਾ।
ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਜੀ। ਨਹੀਂ ਨਹੀਂ, ਸ਼ੁਕਰ ਸ਼ੁਕਰ, ਨਹੀਂ ਨਹੀਂ ਸਰ, ਸ਼ੁਕਰ,
ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਬਹੁਤ ਚੜ੍ਹਦੀ ਕਲਾ ਬਖਸ਼ੇ ਔਰ ਤੁਹਾਡੇ ਹੱਥੋਂ ਇਹ ਨੇਕ ਉਪਰਾਲੇ ਕਰਾਉਂਦਾ।
ਨਹੀਂ ਨਹੀਂ, thank you, ਸ਼ੁਕਰ ਹੈ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ। ਇੱਧਰ ਸਾਰੇ ਜਿਹੜੇ ਡੋਨਰ ਆਉਂਦੇ ਨੇ ਜੀ ਰੋਜ਼, ਇਹ ਸਾਰੇ ਡੋਨੇਸ਼ਨ ਕਰਨ ਆਏ ਹੋਏ ਨੇ। ਇਸ ਤੋਂ ਪਹਿਲਾਂ ਮਤਲਬ ਪੱਚੀ ਤੀਹ ਜਾਣੇ ਡੋਨੇਸ਼ਨ ਕਰ ਵੀ ਗਏ। ਤਾਂ ਫਿਰ ਅਸੀਂ ਬਿਲਕੁਲ ਟਰਾਂਸਪੇਰੈਂਟ ਕੰਮ ਰੱਖਿਆ ਹੋਇਆ ਕਿ ਆਹ ਪੇਸ਼ੈਂਟ ਹੈ, ਪਹਿਲਾਂ ਅਸੀਂ ਘਰ ਦੀ ਇਨਕੁਆਇਰੀ ਕਰਦੇ ਹਾਂ ਜੀ, ਜਿੱਦਾਂ ਅਸੀਂ ਗਰੁੱਪ ਬਣਾਇਆ ਹੋਇਆ ਸਾਰਾ, ਉਹਦੇ ਵਿੱਚ ਅਸੀਂ ਇਨਕੁਆਇਰੀ ਪਾਉਂਦੇ ਹਾਂ ਕਿ ਪੇਸ਼ੈਂਟ ਕਿਹੜਾ ਜੈਨੂਅਨ ਹੈ, ਕਿਹੜਾ ਨਹੀਂ ਜੈਨੂਅਨ। ਫਿਰ ਉਹਦੇ ਵਿੱਚ ਇਨਕੁਆਇਰੀ ਪਾ ਕੇ ਸਾਰਾ ਅਸੀਂ ਦੱਸਦੇ ਹਾਂ ਕਿ ਕਿਹੜਾ ਪੇਸ਼ੈਂਟ, ਕਿਹਨੂੰ ਲੋੜ ਹੈ, ਕਿਹਨੂੰ ਨਹੀਂ।
ਜ਼ਰੂਰਤਮੰਦ
ਹਾਂਜੀ ਹਾਂਜੀ, ਜਿੱਦਾਂ ਹੁਣ ਆਹ ਪੇਸ਼ੈਂਟ ਹੈ ਜੀ, ਦੇਖੋ ਇਹਨਾਂ ਇਹਨਾਂ ਦੀ ਬਾਡੀ ਬਰਨ ਹੋਈ ਹੋਈ ਸਾਰੀ।
ਹੈ
ਇਹ ਸਾਡੇ ਕੋਲ ਕੱਲ੍ਹ ਆਏ ਸੀ। ਫਿਰ ਇਹਨਾਂ ਦੇ ਸਾਰੇ ਘਰ ਦੀ ਇਨਕੁਆਇਰੀ ਹੋਈ, ਰਸੋਈ ਵੀ ਵਿੱਚੇ, ਬਾਥਰੂਮ ਵਿੱਚੇ, ਬੈੱਡ ਵੀ ਵਿੱਚੇ। ਫਿਰ ਇਹਨਾਂ ਦੀ ਸਾਰੀ ਹੈਲਪ ਇੱਥੋਂ ਹੋਏਗੀ ਜੀ। ਆਹ ਦੇਖੋ,
ਮੇਰੇ ਦਾਤਾ, ਮੇਰੇ ਦਾਤਾ,
ਤਾਂ ਫਿਰ ਇੱਥੇ ਅਲੱਗ-ਅਲੱਗ ਰੋਜ਼ ਜਿੰਨੇ ਵੀ ਪੇਸ਼ੈਂਟਸ ਆਉਂਦੇ ਨੇ ਜੀ, ਰੋਜ਼ ਸੌ ਡੇਢ ਸੌ ਪੇਸ਼ੈਂਟ, ਫਿਰ ਇਹਨਾਂ ਸਾਰਿਆਂ ਦੀ ਇਨਕੁਆਇਰੀਜ਼ ਕਰਾ ਕੇ ਅਸੀਂ ਕਿ ਕਿਹਨੂੰ ਕਿਹੜਾ ਜ਼ਰੂਰਤਮੰਦ ਹੈ, ਕਿਹੜਾ ਨਹੀਂ। ਫਿਰ ਜਿਹੜੇ ਨਾਲ ਡੋਨਰ ਆਉਂਦੇ ਨੇ ਜੀ, ਡੋਨਰ ਐਨ ਆਰ ਆਈ ਬਹੁਤ ਜ਼ਿਆਦਾ ਨੇ ਜਿਹੜੇ, ਕਿਉਂਕਿ ਸਾਡਾ ਮਕਸਦ ਹੈ ਜੀ ਕਿ ਤੁਸੀਂ ਡਾਇਰੈਕਟ ਡੋਨੇਟ ਕਰੋ ਰੈਦਰ ਦੈਨ ਅਕਾਊਂਟ 'ਚ ਪਾਓ ਜਾਂ ਪੇਟੀਐਮ ਪਾਓ, ਉਹਦੇ ਨਾਲ ਪਤਾ ਨਹੀਂ ਲੱਗਦਾ ਕਿ ਡੋਨੇਸ਼ਨ ਜਾ ਕਿੱਥੇ ਰਹੀ ਹੈ।
ਵਾਕਈ
ਔਰ ਉਹਦੇ ਨਾਲ ਸਾਨੂੰ ਵੀ ਥੋੜ੍ਹਾ ਇਹ ਹੁੰਦਾ ਕਿ ਅਸੀਂ ਵੀ ਬੇਧੜਕ ਹੋ ਕੇ ਸ਼ਰੇਆਮ ਮਤਲਬ ਇਹ ਕਹਿ ਦਿੰਦੇ ਕਿ ਸਾਨੂੰ ਨਾ ਪੈਸੇ ਦਿਓ, ਜਿਹਨੇ ਹੈਲਪ ਕਰਨੀ ਉਹ ਆਪ ਹੀ ਇੱਥੇ ਆਓ, ਇੱਥੇ ਆ ਕੇ ਆਪ ਮਹਿਸੂਸ ਕਰੋ।
ਵਾਕਈ
ਹੋ ਸਕਦਾ ਕਈ ਵਾਰੀ ਇੱਥੇ ਬੰਦਾ ਪੰਜ ਸੌ ਡੋਨੇਟ ਕਰਨ ਆਉਂਦਾ, ਉਹ ਦੇਖਦਾ ਯਾਰ ਕਿ ਵਿਚਾਰਾ ਦੁੱਖ ਤਾਂ ਬਹੁਤ, ਉਹ ਹਜ਼ਾਰ ਕਰ ਦਿੰਦਾ, ਔਰ ਉਹ ਫਿਰ ਹੋਰ ਪੱਕਾ ਹੁੰਦਾ ਕਿ ਨਹੀਂ ਤੁਸੀਂ ਉਹੀ ਕਰੋ।
ਹਾਂ, ਲੋੜਵੰਦ ਜ਼ਿਆਦਾ, ਉਹ ਜ਼ਿਆਦਾ ਕਰ
ਸਾਨੂੰ ਤਕਰੀਬਨ ਸਰ ਹੋ ਗਏ ਜੀ ਦਸ ਕੁ ਸਾਲ, ਅਤੇ ਸਾਡੀ ਪੂਰੀ ਟੀਮ ਹੈ ਜੀ, ਔਰ ਸਾਰੀ ਨੋਨ ਪੇਡ ਟੀਮ ਹੈ, ਸਾਰੇ ਮਤਲਬ ਚੰਗੇ ਘਰੋਂ ਨੇ, ਆਪਣੇ ਵਧੀਆ ਬਿਜ਼ਨਸਮੈਨ ਨੇ।
ਬਹੁਤ।
ਸ਼ਾਮ ਨੂੰ ਇੱਥੇ ਤਿੰਨ ਘੰਟੇ ਬੈਠ ਕੇ ਅਸੀਂ ਕਰਦੇ ਹਾਂ, ਔਰ ਇੱਥੇ ਪੂਰੇ ਪੰਜਾਬ ਭਰ ਚੋਂ ਪੇਸ਼ੈਂਟ ਆਉਂਦੇ ਨੇ।
ਇਹ ਤੁਸੀਂ ਬਹੁਤ ਵੱਡਾ ਜਿਹੜਾ ਤੁਹਾਡਾ ਇਹ ਬਹੁਤ ਵੱਡਾ ਉਪਰਾਲਾ ਹੈ।
ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ ਮਾਲਕ ਦਾ।
ਮੇਰੇ ਕੋਲ ਤਾਂ ਲਫ਼ਜ਼ ਨਹੀਂ ਕਿ ਕਿਹੜੇ ਲਫ਼ਜ਼ਾਂ ਨਾਲ ਮੈਂ ਤੁਹਾਡਾ ਸ਼ੁਕਰਾਨਾ ਕਰਾਂ।
ਨਹੀਂ ਨਹੀਂ ਨਹੀਂ, ਸ਼ੁਕਰ ਹੈ ਜੀ।
ਐਡਾ ਵੱਡਾ ਤੁਸੀਂ ਆਪਣੀ ਪੂਰੀ ਜ਼ਿੰਦਗੀ ਜਿਹੜੀ ਆ ਲੋਕ ਲੋਕ ਭਲਾਈ ਲਈ ਲਾਤੀ।
ਇਹ ਸਾਡੀ ਜਿਵੇਂ ਹੁਣ ਅਸੀਂ ਅਸੀਂ ਇਸ ਟਾਈਮ ਹੁਣ ਇੱਥੇ ਵੀ ਬੈਠੇ ਹਾਂ ਨਾ, ਤੁਸੀਂ ਦੇਖੋ ਅੱਠ ਸਤਾਰਾਂ ਹੋਏ ਨੇ। ਇਸ ਟਾਈਮ ਵੀ ਗਰੁੱਪਸ ਦੇ ਵਿੱਚ ਜਿਹੜੇ ਜਿਹੜੇ ਪੇਸ਼ੈਂਟ ਭੇਜੇ ਹੋਏ ਨੇ, ਉਹ ਸਾਰਿਆਂ ਨੂੰ ਦਵਾਈਆਂ ਮਿਲ ਰਹੀਆਂ।
ਉਹ ਆਏ
ਇਹਨੂੰ ਦਵਾਈ ਲੈ ਦਿਓ, ਆਹ ਦਵਾਈਆਂ ਦਾ ਬਿੱਲ ਹੋ ਗਿਆ ਜੀ, ਨਾਲ ਹਿਸਾਬ ਕਿਤਾਬ ਨਾਲ ਹੀ ਆ ਜਾਂਦਾ ਸਾਰਾ, ਕਿ ਕਿਸੇ ਦੇ ਮਨ 'ਚ ਕੋਈ ਇਹ ਗੱਲ ਨਾ ਰਵੇ ਜੀ ਇਹ ਪੈਸੇ ਕਿੱਥੇ ਗਏ, ਕਿੱਥੇ ਗਏ। ਦੇਖੋ ਹੁਣ ਪੇਸ਼ੈਂਟ ਦਾ ਬਿੱਲ ਕੱਟਿਆ ਗਿਆ ਔਰ ਉਹਦੇ ਸਿੱਧਾ ਸਿਗਨੇਚਰ ਹੋ ਜਾਣਾ ਥੱਲੇ ਕਿ ਜੀ ਆਹ ਜੇ ਅਠੱਤੀ ਰੁਪਏ ਦੀ ਮੈंने ਦਵਾਈ ਲਈ ਲਿੱਤੀ ਹੈ ਤਾਂ ਉਹਦਾ ਵੀ ਹਿਸਾਬ ਕਿਤਾਬ ਹੈਗਾ।
ਉਹਨੇ ਉਹਨੇ ਪਾ ਨਹੀਂ, ਤੁਸੀਂ ਬਹੁਤ ਵੱਡੀ
ਫਿਰ ਇੱਦਾਂ ਹੀ ਹਰ ਸ਼ਹਿਰ 'ਚ ਚੱਲ ਰਿਹਾ ਜੀ, ਜਿਵੇਂ ਚੰਡੀਗੜ੍ਹ ਪੀ ਜੀ ਆਈ ਹੋ ਗਿਆ, ਉੱਥੇ ਟੀਮ ਹੈ, ਵਲੰਟੀਅਰ ਨੇ, ਜੰਮੂ ਵਲੰਟੀਅਰ ਨੇ। ਤਾਂ ਫਿਰ ਰੋਜ਼ ਦਿਹਾੜੀ ਦੇਖੋ ਤੁਸੀਂ, ਜਿਵੇਂ ਆ ਪੇਸ਼ੈਂਟ ਨੂੰ ਮੈਡੀਸਨ ਮਿਲੀ, ਉਹਨਾਂ ਨੇ ਰਿਟਰਨ ਪਾਤੀ ਕਿ ਆਹ ਪੇਸ਼ੈਂਟ ਮੰਜੂ ਨੂੰ ਮੈਡੀਸਨ ਦੇ ਦਿਓ, ਤਾਂ ਫਿਰ ਉਹਦਾ ਬਿੱਲ ਨਾਲ ਹੀ ਆ ਜਾਣਾ ਜੀ।
ਹੂੰ ਜਿੰਨੇ ਵੀ ਤਕਰੀਬਨ ਮੈਨੂੰ ਪਿਆਰ ਕਰਨ ਵਾਲੇ ਨੇ ਜਾਂ ਜਿਨ੍ਹਾਂ ਨੂੰ ਮੈਂ ਕਹਿਣਾ, ਔਰ ਮੈਂ ਉੱਥੇ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦਾ ਕਿ ਜਿਹੜੇ ਵੀ ਦਰਬਾਰ ਤੇ ਜੁੜੇ ਹੋਏ ਨੇ ਉਹਨਾਂ ਤੱਕ ਕਹਿਣਾ ਚਾਹੁੰਦਾ।
ਜੀ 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 ਜੀ
ਮੈਂ ਤਾਂ ਇੱਥੇ ਤੱਕ ਵੀ ਲੋਕਾਂ ਨੂੰ ਇਹ ਮੈਸੇਜ ਦਿੰਦਾ ਕਿ ਜਿਹੜੇ ਤੁਸੀਂ ਪੈਸੇ ਆਪਣੇ ਵੱਡੇ ਵੱਡੇ ਜਨਮ ਦਿਨਾਂ ਦੇ ਉੱਤੇ ਖਰਾਬ ਕਰਦੇ ਹੋ, ਲੋੜਵੰਦਾਂ ਦੀ ਮਦਦ ਕਰੋ।
ਜੀ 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 ਜੀ। ਸਭ ਤੋਂ ਵੱਡੀ ਗੱਲ ਸਰ ਇਹ ਹੈ ਕਿ ਸਗੋਂ ਕਿ ਤੁਹਾਡੀ ਸੰਗਤ 'ਚ ਵੀ ਜੇ ਕਿਸੇ ਨੂੰ ਕੋਈ ਮੈਡੀਕਲੀ ਦਿੱਕਤ ਹੈ, ਉਹ ਵੀ ਆਉਣ।
ਬਸ
ਕਈ ਵਾਰ ਨਾ ਸੰਗਤ ਹੀ ਸੰਗਤ ਦੀ ਹੈਲਪ ਹੋ ਜਾਂਦੀ ਹੈ।
ਵਾਕਿਆ
ਕਈ ਵਾਰ ਹੁਣ ਤੁਹਾਡੀ ਜਗ੍ਹਾ 'ਤੇ ਕਈ ਵਾਰੀ ਬੰਦਾ ਦੁਖੀ ਵੀ ਆਉਂਦਾ, ਸੁਖੀ ਵੀ ਆਉਂਦਾ, ਉਹਨਾਂ ਨੂੰ ਵਿਚਾਰਿਆਂ ਨੂੰ ਆਪਸ 'ਚ ਪਤਾ ਨਹੀਂ ਹੁੰਦਾ ਕਿ ਅਗਰ ਆਪਸ 'ਚ ਅਸੀਂ ਕੋਆਰਡੀਨੇਟ ਕਰ ਲਈਏ ਤਾਂ ਦੋਨਾਂ ਦਾ ਹੱਲ ਹੋ ਜਾਏਗਾ।
ਹਾਂ, ਪਰੇਸ਼ਾਨ ਹੋ। ਕਹਿੰਦੇ ਵੀ ਕਿਸੇ ਅਮੀਰ ਦੀ ਕੋਈ ਕਿਡਨੀ ਖਰਾਬ ਹੋ ਜਾਵੇ, ਉਹਦੇ ਕੋਲ ਸੌ ਹਿੱਲਾ ਹੈ, ਤੇ ਗਰੀਬ ਕੋਲ ਕਿੱਥੇ ਜਾਊਗਾ?
ਜੀ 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 ਬਿਲਕੁਲ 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 ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਤਾਂ ਪਰਮਾਤਮਾ ਨੇ ਕਹੂਗਾ ਸੱਚੇ ਪਾਤਸ਼ਾਹ ਮਿਹਰ ਕਰ ਬਸ।
ਕਈ ਵਾਰੀ ਕੀ ਹੁੰਦਾ ਸਰ, ਜਿਵੇਂ ਨਹੀਂ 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 ਜੀ ਜੀ
ਜਾਂ ਫਿਰ ਸਾਡੇ ਵਰਗੇ ਨੇਕ ਰੂਹਾਂ ਨੂੰ ਜਿਹੜਾ ਪਰਮਾਤਮਾ ਨੇ ਭੇਜਿਆ ਕਿ ਇਹਨਾਂ ਦੁਖੀਆਂ ਦੀ, ਇਹ ਬਹੁਤ ਵੱਡੀ ਮੇਰੇ ਵੀਰ, ਆਪਣੇ ਲਈ ਤਾਂ ਸਾਰੇ ਜਿਉਂਦੇ ਨੇ, ਜੋ ਆਪਣੀ ਜ਼ਿੰਦਗੀ ਦੂਜੇ ਲਈ ਬਤੀਤ ਕਰਦਾ ਉਹ ਰੱਬ ਦਾ ਇੱਕ ਨੇਕ, ਮੈਂ ਉਹਨੂੰ ਫਰਿਸ਼ਤਾ ਮੰਨਦਾ, ਔਰ ਤੁਸੀਂ ਰੱਬ ਦੇ ਬਹੁਤ ਨੇਕ ਫਰਿਸ਼ਤੇ ਹੋ, ਬਹੁਤ
ਜੀ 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 ਨਹੀਂ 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 ਸਰ, thank ਸ਼ੁਕਰ ਹੈ। ਨਹੀਂ ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁਕਰ ਹੈ। ਨਹੀਂ ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁਕਰ। ਸਾਨੂੰ ਲੱਗਦਾ ਜੀ ਕਿ ਅਸੀਂ ਕਰਮਾਂ ਵਾਲੇ ਹਾਂ ਜੀ, ਸਾਨੂੰ ਮਹਾਰਾਜ ਨੇ ਝੋਲੀ ਪਾਇਆ, ਨਹੀਂ ਤਾਂ ਜਵਾਨੀ ਦੇ ਵਿੱਚ ਇਸ ਤੋਂ ਵਧੀਆ ਮੈਨੂੰ ਲੱਗਦਾ ਕਿ ਹੋਰ ਕੁਛ ਤਾਂ ਹੋ ਹੀ ਨਹੀਂ ਸਕਦਾ। ਕਿਉਂਕਿ ਕਈ ਪੇਸ਼ੈਂਟਾਂ ਨੂੰ ਤਾਂ ਜੀ ਮੈਂਟਲੀ ਇੰਨੀ ਕੁ ਇਲਨੈਸ ਹੈ ਜਾਂ ਮੈਂਟਲੀ ਇੰਨੇ ਕੁ ਡਿਸਟਰਬਡ ਨੇ, ਉਹ ਇੱਥੇ ਆ ਕੇ ਅੱਧਾ ਤਾਂ ਆਪਣਾ ਗੁਬਾਰ ਕੱਢ ਕੇ ਵੀ ਠੀਕ ਹੋ ਜਾਂਦੇ ਨੇ ਕਿ ਸਾਨੂੰ ਤਾਂ ਕੋਈ ਸੁਣ ਕੇ ਹੀ ਰਾਜੀ ਨਹੀਂ ਹੈਗਾ।
ਵਾਹ।
ਕਈ ਵਾਰੀ ਪੇਸ਼ੈਂਟ ਦੀ ਕੋਈ ਗੌਰਮੈਂਟ ਸਕੀਮ ਨਾਲ ਹੀ ਹੈਲਪ ਹੋ ਰਹੀ ਹੁੰਦੀ ਹੈ, ਪਰ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਹੈ ਨਹੀਂ, ਕੋਈ ਅਵੇਅਰਨੈਸ ਹੈ ਨਹੀਂ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਇਹਨਾਂ ਦੀ ਕਿਡਨੀਆਂ ਡੈਮੇਜ ਹੋ ਗਈਆਂ ਸੀ ਜੀ, ਇਹ ਚਾਰ ਪੰਜ ਦਿਨ ਪਹਿਲਾਂ ਆਏ ਸੀਗੇ, ਅਫੋਰਡ ਨਹੀਂ ਕਰ ਸਕਦੇ ਸੀਗੇ ਆਪਣਾ ਟਰੀਟਮੈਂਟ।
ਅੱਛਾ,
ਇਹਨਾਂ ਦਾ ਇੱਕ ਇੱਕ ਫਿਸਟੂਲਾ ਪੈਂਦਾ ਜੀ ਬਾਂਹ 'ਤੇ ਜਦੋਂ ਡਾਇਲਸਿਸ ਹੁੰਦੇ ਆ ਨਾ, ਕਿਡਨੀਆਂ ਖਰਾਬ ਹੁੰਦੀਆਂ, ਫਿਰ ਇਹਦੇ ਥਰੂ ਕਿਡਨੀ 'ਚ ਕਿਡਨੀ ਦਾ ਬਲੱਡ ਸਾਫ਼ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਫਿਰ ਇਹਨਾਂ ਦਾ ਇੱਥੋਂ ਹੋਇਆ ਜੀ, ਡੋਨਰ ਨੇ ਇਹਨਾਂ ਦੀ ਨੈਕ ਲਾਈਨ ਪਵਾ ਦਿੱਤੀ, ਤਕਰੀਬਨ ਵੀਹ ਪੱਚੀ ਹਜ਼ਾਰ ਦਾ ਖਰਚਾ ਸੀਗਾ।
ਕੋਈ ਨਹੀਂ,
ਅਤੇ ਫਿਰ ਹੁਣ ਇਹਨਾਂ ਦੀ ਮੈਡੀਸਨ ਚੱਲੇਗੀ, ਸਾਰਾ ਖਰਚਾ ਫਿਰ ਇੱਦਾਂ ਹੀ ਹੋਏਗਾ ਜੀ ਇਹਨਾਂ ਦਾ।
ਠੀਕ ਹੈ ਜੀ। ਮੇਰੀ ਮਾਂ ਬਹੁਤ ਜਲਦੀ ਤੁਸੀਂ ਰਾਜ਼ੀ ਹੋ ਜਾਓ, ਅਰਦਾਸ ਕਰਦਾ। ਔਰ ਜਿੰਨੇ ਵੀ ਬੈਠੇ ਨੇ ਸਾਰਿਆਂ ਤੇ ਕਿਰਪਾ ਰਵੇ ਉਸ ਪਰਮਾਤਮਾ ਦੀ, ਉਸ ਸੱਚੇ ਅਕਾਲ ਪੁਰਖ ਦੀ ਮਿਹਰ ਰਵੇ। ਔਰ ਮੈਂ ਤਾਂ ਮੈਂ ਮੈਂ ਬਹੁਤ ਆਪਣੇ ਆਪ ਨੂੰ ਵੀ ਇਹ ਕਹਿਣਾ ਕਿ ਮੇਰੇ ਕੋਲ ਲਫ਼ਜ਼ ਨਹੀਂ, ਮੈਂ ਕਿਹੜੇ ਲਫ਼ਜ਼ਾਂ ਨਾਲ ਇਹ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਾਂ ਜਿਹੜੇ ਇੰਨੀ ਜ਼ਿਆਦਾ ਲੋੜਵੰਦਾਂ ਦੀ ਮਦਦ ਕਰ ਰਹੇ ਨੇ ਔਰ ਆਪਣੀ ਜ਼ਿੰਦਗੀ ਲੋੜਵੰਦਾਂ ਦੇ ਲੇਖੇ ਲਾਉਂਦੇ ਨੇ।
ਨਹੀਂ ਨਹੀਂ ਨਹੀਂ, ਸ਼ੁਕਰ, ਨਹੀਂ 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 ਨਹੀਂ, ਸ਼ੁਕਰ ਸ਼ੁਕਰ ਹੈ,
ਤਾਂ ਐਦਾਂ ਦੇ ਰੱਬ ਦੇ ਪਿਆਰੇ, ਮੈਂ ਮੇਰੇ ਵੱਲੋਂ ਤਾਂ ਮੈਂ ਤਾਂ ਫਰਿਸ਼ਤੇ ਹੀ ਕਹੂੰਗਾ, ਰੱਬ ਦੇ ਫਰਿਸ਼ਤੇ ਹੀ ਨੇ, ਫਰਿਸ਼ਤੇ ਪਰਮਾਤਮਾ ਦੇ ਘਰੋਂ ਆਏ ਫਰਿਸ਼ਤੇ ਨੇ।
ਸ਼ੁਕਰ ਹੈ ਜੀ, ਸ਼ੁਕਰ ਸ਼ੁਕਰ, ਨਹੀਂ ਨਹੀਂ ਨਹੀਂ, ਸ਼ੁਕਰ ਹੈ, ਨਹੀਂ ਨਹੀਂ ਨਹੀਂ, ਸ਼ੁਕਰ ਹੈ, ਸ਼ੁਕਰ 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 ਹੈ, ਸ਼ੁਕਰ ਸ਼ੁਕਰ ਹੈ, ਸ਼ੁਕਰ,
ਮਰਦੀ ਮੌਤ 'ਚ ਚਾਰ ਹਸਪਤਾਲਾਂ 'ਚ ਜਵਾਬ ਮਿਲ ਚੁੱਕਿਆ, ਸੀ ਐਮ ਸੀ ਉੱਥੇ
ਵਾਹਿਗੁਰੂ
ਸਭ ਦੇ ਸਭ
ਜੀ।
ਚੰਡੀਗੜ੍ਹ ਸਾਰੇ
ਨਹੀਂ ਨਹੀਂ, ਕੋਈ ਮਾਲਕ ਭਲਾ ਕਰੇਗਾ।
ਦੇ ਦੁੱਖਾਂ ਨੂੰ ਦੂਰ।
ਚੁੱਕਿਆ, ਸਿਰਫ ਇੰਡ ਤੇ ਆ ਕੇ।
ਨਹੀਂ ਨਹੀਂ, ਮਾਲਕ ਭਲਾ ਕਰੇਗਾ ਜੀ। ਇਹਨਾਂ ਵਾਸਤੇ ਵੀ ਅਰਦਾਸ ਕਰਿਓ, ਅੱਜ ਇੱਥੇ ਆਏ ਨੇ, ਚਰਨ ਪਾਏ ਇਹਨਾਂ ਨੇ ਆਪਣੇ ਤੇ।
ਮੇਰੇ ਮੇਰੇ ਮਹਾਰਾਜ ਨਹੀਂ ਜੀ, ਮੈਂ ਤਾਂ ਇਹਨਾਂ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨਾ ਔਰ ਤੁਹਾਡੇ ਚਰਨਾਂ 'ਚ ਹਾਜ਼ਰੀ ਲਵਾਉਣਾ, ਤੁਹਾਡੇ ਚਰਨਾਂ ਦੇ ਵਿੱਚ।
ਨਹੀਂ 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 ਨਹੀਂ, ਵਾਹਿਗੁਰੂ, ਸ਼ੁਕਰ। ਬੈਠੋ ਤੁਸੀਂ, ਬੈਠੋ। ਭੇਜਿਓ ਭਾਜੀ ਅਗਲਾ ਪੇਸ਼ੈਂਟ। ਮਤਲਬ ਸਰ ਇੰਨੀਆਂ ਕੁ ਸਟੋਰੀਜ਼ ਨੇ, ਲੱਖਾਂ ਹੀ ਸਟੋਰੀਜ਼ ਨੇ, ਰੋਜ਼ ਸੌ ਡੇਢ ਸੌ ਰੋਜ਼ ਨਵੀਂ ਕਹਾਣੀ ਆ ਹਰ। ਬੇ ਇਹਨਾਂ ਦਾ ਬੇਟਾ ਹੈ ਜੀ, ਇਹਨਾਂ ਦਾ ਬੇਟਾ ਹੈਂਡੀਕੈਪਡ ਹੈ ਜੀ, ਆਹ ਦੇਖੋ, ਔਰ ਬਾਈ ਬਰਥ ਸਪੈਸ਼ਲੀ ਬਲੈਸਡ ਬੱਚਾ ਹੈ।
ਮੇਰੇ ਦਾਤਾ, ਮੇਰੇ ਸਾਈਂ, ਮੇਰੇ ਦਾਤਾ,
ਤੇ ਇਹਨਾਂ ਨੂੰ ਦੌਰੇ ਇੰਨੇ ਪੈ ਰਹੇ ਸੀਗੇ, ਐਡਮਿਟ ਕਰਾਉਣ ਜੋਗੇ ਵੀ ਪੈਸੇ ਨਹੀਂ ਗਏ। ਫਿਰ ਸੰਗਤ ਨੇ ਜੀ ਐਡਮਿਟ ਕਰਾਇਆ, ਹੁਣ ਸੀ ਐਮ ਸੀ 'ਚ ਐਡਮਿਟ ਹੈ, ਇਲਾਜ ਚੱਲ ਰਿਹਾ ਤੇ ਕੱਲ੍ਹ ਛੁੱਟੀ ਹੋ ਜਾਏਗੀ ਜੀ, ਠੀਕ ਹੋ ਗਿਆ ਪੇਸ਼ੈਂਟ।
ਮੇਰੇ ਦਾਤਾ।
ਮਤਲਬ ਸਵੇਰ ਤੋਂ ਦੌਰੇ ਪੈ ਰਹੇ ਸੀਗੇ, ਸ਼ਾਮ ਹੋ ਗਈ, ਸਿਰਫ ਪੈਸੇ ਨਾ ਹੋਣ ਕਰਕੇ ਐਡਮਿਟ ਨਹੀਂ ਕਰਾ ਸਕੇ। ਬੈਠੋ ਜੀ,
ਭੈਣੇ ਜ਼ਰੂਰ ਦਾਤਾ ਮਿਹਰ ਕਰੂਗਾ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੂ, ਮਿਹਰ ਕਰੂਗਾ।
ਬੈਠੋ ਭੈਣੇ, ਬੈਠੋ। ਵਾਹਿਗੁਰੂ, ਸ਼ੁਕਰ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ
ਕੀ ਹੈ ਇਹਨਾਂ ਦਾ?
ਅਸੀਂ ਨਾ ਤੁਹਾਡੇ ਕੋਲ ਇੱਕ ਹਫ਼ਤਾ ਪਹਿਲਾਂ ਆਏ ਸੀ ਜੀ, ਹਾਰਟ ਵਾਲਾ ਤੁਸੀਂ ਪੀਜੀ ਭੇਜਿਆ ਸੀਗਾ ਜੀ।
ਅੱਛਾ ਅੱਛਾ ਜੀ, ਅੱਛਾ ਜੀ।
ਉਹ ਤੁਹਾਡੇ ਆਸ਼ੀਰਵਾਦ ਨਾਲ, ਬਾਬੇ ਦੀ ਕਿਰਪਾ ਨਾਲ ਆਪਰੇਸ਼ਨ ਬਿਲਕੁਲ ਸਕਸੈਸਫੁਲ ਆ ਜੀ।
ਉਹ ਉਹ ਵਾਹਿਗੁਰੂ ਦੇ ਵਾਹਿਗੁਰੂ। ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ। ਕਦੋਂ ਆਏ ਸੀ ਤੁਸੀਂ?
ਨੜਿਨਵੇਂ ਪਰਸੈਂਟ ਬਲੋਕੇਜ ਸੀਗੀ ਜੀ।
ਨੜਿਨਵੇਂ ਪਰਸੈਂਟ ਬਲੋਕੇਜ ਸੀ। ਕੀ ਕਹਿੰਦੇ ਸੀ ਡਾਕਟਰ ਇੱਥੇ ਦੇ?
ਇੱਥੇ ਡਾਕਟਰ ਦਾ ਢਾਈ ਤੋਂ ਤਿੰਨ ਲੱਖ ਰੁਪਏ ਕਹਿ ਰਹੇ ਸੀਗੇ ਜੀ।
ਢਾਈ ਤਿੰਨ ਲੱਖ ਰੁਪਏ। ਤੁਹਾਡਾ ਫ੍ਰੀ ਹੋਇਆ?
ਇੱਕ ਰੁਪਈਆ ਨਹੀਂ ਲੱਗਿਆ ਜੀ, ਫਾਈਲ ਵੀ ਫ੍ਰੀ ਲੱਗੀ, ਟੈਸਟ ਵੀ ਫ੍ਰੀ ਹੋਏ ਜੀ।
ਵਾਹ ਜੀ। ਇਹ ਤੁਹਾਡੇ ਫਾਦਰ ਸਾਹਿਬ ਨੇ? ਵਾਹ ਜੀ। ਦੇਖੋ ਜੀ, ਹੁਣ ਢਾਈ ਤਿੰਨ ਲੱਖ ਰੁਪਏ ਇੱਕ ਬੰਦਾ ਕਿੱਥੋਂ ਲਿਆਏਗਾ? ਇਹ ਮਹਾਰਾਜ ਨੇ ਕਿਰਪਾ ਕੀਤੀ। ਅੱਛਾ, ਦੋ ਪਏ ਨੇ। ਵਾਹ ਜੀ ਵਾਹ। ਡੱਬਾ ਲੈ ਕੇ ਆਏ ਹੋ? ਉਹ ਵਾਹ ਜੀ ਵਾਹ, ਲਿਆਓ ਲਿਆਓ। ਵਾਹਿਗੁਰੂ, ਵਾਹ ਜੀ ਵਾਹ,
ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤ, ਬਿਲਕੁਲ ਤੰਦਰੁਸਤ, ਔਰ ਪੂਰੇ ਪਰਿਵਾਰ ਦੀ ਚੜ੍ਹਦੀ ਕਲਾ।
ਵਾਹਿਗੁਰੂ। ਸਰਬੱਤ ਦੇ ਭਲੇ ਲਈ ਅਰਦਾਸ ਕਰਿਓ ਕਿ ਮਹਾਰਾਜ ਸਭ ਦਾ ਭਲਾ ਕਰਨ। ਵਾਹਿਗੁਰੂ। ਇਸ ਕਾਬਲ ਤਾਂ ਨਹੀਂ ਹੈਗੇ, ਪਰ ਚਲੋ ਤੁਹਾਡੇ ਹੀ।
ਮੈਂ ਜੀ ਦੁਨੀਆ 'ਚ ਰੱਬ ਤਾਂ ਦੇਖਿਆ ਨਹੀਂ, ਪਰ ਤੁਹਾਡੇ ਰੂਪ ਵਿੱਚ ਮੈਂ ਰੱਬ ਜ਼ਰੂਰ ਦੇਖਿਆ।
ਵਾਹਿਗੁਰੂ। ਨਹੀਂ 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 ਨਹੀਂ, ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ ਜੀ, ਮਾਲਕ ਦਾ ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ ਜੀ, ਬਹੁਤ ਸ਼ੁਕਰ ਹੈ ਜੀ। ਵਾਹਿਗੁਰੂ, ਬਹੁਤ ਧੰਨਵਾਦ। ਹੁਣ ਇਹ ਚੀਜ਼ਾਂ ਦੇ ਅਸੀਂ ਕਾਬਲ ਤਾਂ ਹੈ ਨਹੀਂ, ਪਰ ਚਲੋ ਇੰਨਾ ਤੁਸੀਂ ਸਾਰੀ ਟੀਮ ਵਾਸਤੇ ਲੈ ਕੇ ਆਏ ਹੋ।
ਸਾਰੀ ਟੀਮ ਵਾਸਤੇ ਲੈ ਕੇ ਆਏ ਜੀ।
ਵਾਹਿਗੁਰੂ, ਵਾਹ ਜੀ ਵਾਹ।
ਇੱਧਰ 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 ਮੇਰੇ
ਆ ਜਾਓ ਆ ਜਾਓ ਆ ਜਾਓ ਸਾਰੇ। ਨਹੀਂ ਨਹੀਂ, ਸ਼ੁਕਰ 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 ਸ਼ੁਕਰ।
ਬੈਠੋ ਬੈਠੋ, ਮੈਂ ਕਰਾਣਾ ਸਾਰਿਆਂ ਦਾ ਮਾਣ ਕਰਾਣਾ। ਬਹੁਤ ਧੰਨਵਾਦ ਬਾਪੂ ਜੀ। ਤੁਸੀਂ ਦੇਖੋ, ਇਹ ਵੀ ਖੁਸ਼ੀ ਹੈ ਪੇਸ਼ੈਂਟ ਦੀ, ਹਨਾ, ਤੇ ਮੈਂ ਜ਼ਰੂਰ ਸਾਰਿਆਂ 'ਚ ਡਿਸਟ੍ਰੀਬਿਊਟ ਕਰਾ ਦਿੰਦਾ। ਤੁਸੀਂ ਵੀ ਸਾਰਿਆਂ 'ਚ ਆਪ ਹੀ ਸੰਗਤ 'ਚ ਸਾਰਿਆਂ 'ਚ ਵੰਡ ਦਿਓ। ਲਓ ਜੀ, ਬਹੁਤ ਧੰਨਵਾਦ ਭੈਣੇ, ਬਹੁਤ ਧੰਨਵਾਦ। ਹਾਂਜੀ ਹਾਂਜੀ, ਆਹ ਸਾਰੀ ਟੀਮ ਹੀ ਹੈ ਸਾਡੀ, ਇਹ ਸਾਰੀ ਟੀਮ ਹੈ। ਆ ਜਾਓ ਬਾਈ, ਤੁਸੀਂ ਇੱਧਰ ਆ ਜਾਓ, ਆ ਜਾਓ।
ਹਾਂ, ਫੜ ਲਓ ਜੀ ਕੱਪ।
ਹੋਰ ਸੇਵਾ ਲਓ ਬਾਪੂ ਜੀ ਕੋਈ ਸਾਡੇ ਲਈ। ਬਹੁਤ ਧੰਨਵਾਦ ਜੀ, ਤੁਸੀਂ ਆਏ ਹੋ ਔਰ ਮਹਾਰਾਜ ਐਂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਲਓ ਜੀ, ਆ ਤੁਸੀਂ ਆਪਾਂ ਕਰਦੇ ਮਾਨ ਸਨਮਾਨ, ਤੁਸੀਂ ਦਿੱਤਾ ਸਾਨੂੰ, ਬੜਾ ਧੰਨਵਾਦ। ਇੱਥੇ ਰੈਗੂਲਰ ਪੇਸ਼ੈਂਟ ਵੀ ਨੇ ਸਰ, ਜਿਨ੍ਹਾਂ ਦੇ ਡਾਇਲਸਿਸ ਚੱਲ ਰਹੇ ਨੇ ਪਿਛਲੇ ਚਾਰ ਚਾਰ ਪੰਜ ਪੰਜ ਸਾਲਾਂ ਤੋਂ, ਮੈਡੀਸਨ ਚੱਲ ਰਹੀਆਂ ਨੇ। ਜਿਹੜੇ ਨਵੇਂ ਪੇਸ਼ੈਂਟ ਆਉਂਦੇ ਨੇ, ਉਹ ਅਸੀਂ ਸਾਰੀ ਗੱਲਬਾਤ ਸੁਣ ਕੇ ਕਿ ਕੀ ਪ੍ਰੋਬਲਮ ਹੈ ਤੁਹਾਨੂੰ, ਫਿਰ ਉਹਨਾਂ ਦੇ ਉਹਨਾਂ ਨੂੰ ਭੇਜ ਦਿੰਦੇ ਹਾਂ, ਹਾਂ ਇਨਕੁਆਇਰੀ ਕਰਕੇ, ਕਿਉਂਕਿ ਸੋ that ਜਿਹੜੇ ਡੋਨਰ ਨੇ ਇਹਨਾਂ ਦੀ ਸੈਟੀਸਫੈਕਸ਼ਨ ਜ਼ਿਆਦਾ ਜ਼ਰੂਰੀ ਹੈ।
ਤੁਸੀਂ ਉਸ ਹਿਸਾਬ ਇੱਥੋਂ ਜੀ ਫਿਰ ਪੀਜੀਆਈ ਵਗੈਰਾ ਵੀ ਆਈ।
ਨਹੀਂ ਨਹੀਂ ਨਹੀਂ, ਇੱਥੋਂ ਨਾ ਅਸੀਂ ਸਰ ਦੇਖਦੇ ਹਾਂ ਪਹਿਲਾਂ ਕਿ ਪੇਸ਼ੈਂਟ ਦੀ ਪ੍ਰੋਬਲਮ ਜੇ ਬਹੁਤ ਵੱਡੀ ਹੈ, ਕੈਂਸਰ ਵਰਗੀ, ਫਿਰ ਵੱਡੇ ਹਸਪੀਟਲ। ਜੇ ਛੋਟਾ ਮੋਟਾ ਆਪਰੇਸ਼ਨ ਹੈ, ਕੋਈ ਪੱਥਰੀਆਂ, ਰਸੌਲੀ, ਫਿਰ ਲੁਧਿਆਣੇ ਹੋ ਜਾਂਦਾ ਜੀ। ਕੁਛ ਜਿਹੜੇ ਗੌਰਮੈਂਟ ਹਸਪੀਟਲ ਦੇ ਵਿੱਚ ਟਾਈ ਅਪਸ ਨੇ ਜਾਂ ਸੰਗਤ ਜੁੜੀ ਹੋਈ ਹੈ ਜੀ, ਉਹ ਥੋੜ੍ਹਾ ਜਿਹਾ ਹੈਲਪ ਕਰ ਦਿੰਦੇ ਨੇ, ਜਿਹਦੇ ਨਾਲ ਪੀਜੀਆਈ ਕੀ ਸਾਰੇ ਕਿਤੇ ਉਹਨਾਂ ਦਾ ਇਲਾਜ ਹੋ ਜਾਂਦਾ।
ਦੁੱਖਾਂ ਨੂੰ ਤੂੰ ਦੂਰ ਕਰੀ, ਦੁੱਖਾਂ ਨੂੰ ਤੂੰ ਦੂਰ ਕਰੀ, ਅਰਦਾਸਾਂ ਨੂੰ ਮਨਜ਼ੂਰ ਕਰੀ।
ਹੂੰ
ਹਰ ਦਿਨ ਸੁੱਖਾਂ ਦਾ ਚੜ੍ਹਾਈ ਮੇਰੇ ਮਾਲਕਾ, ਸਭ ਦੀਆਂ ਅਰਦਾਸਾਂ ਨੂੰ ਫਲ ਲਾਈ ਮੇਰੇ ਮਾਲਕਾ, ਸਭ ਦੀਆਂ ਅਰਦਾਸਾਂ ਨੂੰ ਫਲ ਲਾਈ ਮੇਰੇ ਮਾਲਕਾ, ਦੁੱਖਾਂ ਨੂੰ ਸਭ ਦਿਆਂ ਨੂੰ ਦੂਰ ਕਰੀ।
ਵਾਹਿਗੁਰੂ ਵਾਹਿਗੁਰੂ। ਇਹ ਬੱਚੀ ਹੈ ਜੀ ਛੋਟੀ, ਇੱਕ ਮਹੀਨੇ ਦੀ, ਤੇ ਜਦੋਂ ਹੋਈ ਸੀ ਪੋਟੀ ਵਾਲੀ ਜਗ੍ਹਾ ਨਹੀਂ ਬਣੀ, ਤੇ ਇੱਕ ਮਹੀਨਾ ਹੋ ਗਿਆ ਆਪਣਾ ਆਪਰੇਟ ਨਹੀਂ ਕਰਾ ਪਾ ਰਹੇ।
ਸਭ ਦੇ
ਥੋੜ੍ਹੀ ਜਿਹੀ ਫੈਮਿਲੀ ਪ੍ਰੋਬਲਮ ਹੈ, ਹਸਬੈਂਡ ਨਸ਼ੇ ਨੁਸ਼ੇ ਕਰਦੇ ਨੇ ਬਹੁਤ ਜ਼ਿਆਦਾ। ਤੇ ਅੱਜ ਆਏ ਨੇ ਆਪਣੀ ਸੱਸ ਦੇ ਨਾਲ। ਹੁਣ ਇਹਨਾਂ ਨੂੰ ਅਸੀਂ ਭੇਜਾਂਗੇ ਬਠਿੰਡੇ ਜਾਂ ਫਰੀਦਕੋਟ, ਉੱਥੇ ਆਪਰੇਟ ਹੋ ਜਾਏਗਾ ਜਿਨ੍ਹਾਂ ਦਾ ਸਾਰਾ ਫ੍ਰੀ। ਵੀ ਇੱਕ ਮਹੀਨੇ ਤੋਂ ਪੈਸਿਆਂ ਕਰਕੇ ਆਪਰੇਟ ਨਹੀਂ ਕਰਾ ਪਾ ਰਹੇ ਔਰ ਇੰਨੀ ਤਕਲੀਫ ਦੇ ਵਿੱਚ ਹੈ ਬੱਚੀ। ਜ਼ਰੂਰ ਜੀ ਭੈਣੇ, ਕੱਲ੍ਹ ਹੀ ਭੇਜ ਕੇ ਤੁਹਾਡਾ ਕਰਾ ਦੇਣੇ ਆਪਰੇਟ ਅਸੀਂ। ਇਹ ਬੱਚੀ ਨੂੰ ਗਰਦਨ ਦੀ ਪ੍ਰੋਬਲਮ ਹੈ ਸਰ, ਜਿਵੇਂ ਗਰਦਨ ਉੱਪਰ ਚੱਕ ਲੈਂਦੀ ਬਾਰ-ਬਾਰ। ਇਹਦੀ ਵੀਹ ਪੱਚੀ ਹਜ਼ਾਰ ਦੀ ਮਹੀਨੇ ਦੀ ਦਵਾਈ ਇੱਥੋਂ ਹੀ ਚੱਲਦੀ ਹੈ ਜੀ ਪਿਛਲੇ ਤਕਰੀਬਨ ਇੱਕ ਸਾਲ ਤੋਂ। ਇਹ ਬੱਚੀ ਸਪੈਸ਼ਲੀ ਸਪੈਸ਼ਲ ਚਾਈਲਡ ਬੱਚਾ ਜੀ, ਤਾਂ ਇਹਦੀ ਮੈਡੀਸਨ ਦਾ ਖਰਚਾ ਪੀਜੀਆਈ ਦੇ ਵਿੱਚ ਪੱਚੀ ਤੀਹ ਹਜ਼ਾਰ ਹੈਗਾ। ਜਿੱਦਾਂ ਹੁਣ ਦੇਖੋ ਇੱਦਾਂ ਨਾ, ਇਹ ਇੱਦਾਂ ਹੀ ਮਤਲਬ ਪ੍ਰੋਬਲਮ ਹੈ, ਨੈਕ 'ਚ ਪ੍ਰੋਬਲਮ ਹੈ, ਤਾਂ ਇਹਦੀ ਪੱਚੀ ਤੀਹ ਹਜ਼ਾਰ ਦੀ ਸਾਰੀ ਡੋਨਰ ਹੀ ਸੰਗਤ ਹੀ ਕਰਦੀ ਹੈ ਜੀ।
ਹਾਂਜੀ,
ਅਸੀਂ ਤਾਂ ਸਿਰਫ ਜਿੱਦਾਂ ਇਹਨਾਂ ਦੇ ਘਰੇ 'ਚ, ਅਰੇ ਨਹੀਂ ਨਹੀਂ, ਅਸੀਂ ਤਾਂ ਪੁਲ ਹੀ ਬਣਦੇ ਹਾਂ ਜੀ, ਇੱਕ Ek Zaria ਹੈ ਜੀ।
ਤੁਹਾਡਾ ਵੀਰ ਬਹੁਤ ਵੱਡਾ ਉਪਰਾਲਾ, ਬਹੁਤ ਬਹੁਤ ਵੱਡਾ ਉਪਰਾਲਾ ਹੈ।
ਫਾਊਂਡੇਸ਼ਨ ਦਾ ਨਾਮ ਵੀ Ek Zaria ਫਾਊਂਡੇਸ਼ਨ ਹੈ ਜੀ, ਕਿ ਕੋਈ ਪੇਸ਼ੈਂਟ ਆਵੇ, ਜਿੱਦਾਂ ਅਸੀਂ ਇਹਨਾਂ ਦੇ ਘਰ ਦੀ ਇਨਕੁਆਇਰੀ ਕੀਤੀ ਤਾਂ ਘਰੇ ਗੱਦੇ ਵੀ ਨਹੀਂ ਸੀਗੇ, ਬੈੱਡ ਤਾਂ ਬਹੁਤ ਦੂਰ ਦੀ ਗੱਲ ਹੈ, ਮੰਜਾ ਤਾਂ ਬਹੁਤ ਦੂਰ ਦੀ ਗੱਲ ਹੈ।
ਇਹ ਮੇਰੇ ਇਹ ਮੇਰੇ ਦਾਤਾ।
ਫਿਰ ਸੰਗਤ ਨੇ ਇਹਨਾਂ ਨੂੰ ਸਾਰਾ ਕੁਝ ਕਰਾਇਆ ਜੀ। ਤੇ ਬੈਠੋ ਭੈਣੇ, ਬੈਠੋ।
ਭੈਣੇ ਠੀਕ ਹੋ ਜਾਣਾ ਬੱਚੇ, ਦਾਤਾ ਮਿਹਰ ਕਰੂ।
ਵਾਹਿਗੁਰੂ ਵਾਹਿਗੁਰੂ। ਇਹਨਾਂ ਦੀ ਕਿਡਨੀ ਫੇਲੀਅਰ ਹੈ ਜੀ। ਇੱਥੋਂ ਕਦੋਂ ਤੋਂ ਤੁਹਾਡੇ ਡਾਇਲਸਿਸ ਚੱਲ ਰਹੇ ਨੇ? ਇੱਥੋਂ ਕਦੋਂ ਤੋਂ ਹੈਲਪ ਹੋ ਰਹੀ ਤੁਹਾਡੀ?
ਪੰਜ ਛੇ ਮਹੀਨੇ ਹੋ ਗਏ।
ਅੱਛਾ, ਕਿੰਨਾ ਖਰਚਾ ਆਉਂਦਾ ਜੀ ਤੁਹਾਡਾ ਪਹਿਲਾਂ ਮਹੀਨੇ ਕੁ ਦਾ?
ਮਹੀਨੇ ਦਾ ਬਹੁਤ ਜ਼ਿਆਦਾ ਆ ਜਾਂਦਾ ਸੀ, ਇੱਕ ਡਾਇਲਸਿਸ ਦਾ ਅੱਠ ਸੌ ਰੁਪਏ ਲੱਗਦੇ ਸੀ।
ਹਫ਼ਤੇ 'ਚ ਦੋ ਹੁੰਦੇ, ਤਿੰਨ?
ਦੋ।
ਡਾਇਲਸਿਸ ਦਾ ਅਲੱਗ, ਇੰਜੈਕਸ਼ਨ ਦਾ ਖਰਚਾ
ਉਹ ਵੀ ਆਉਂਦਾ ਇੱਕ ਹਜ਼ਾਰ ਦੇ।
ਮਹੀਨੇ ਕੁ ਦਾ ਪੱਚੀ ਤੀਹ ਹਜ਼ਾਰ ਰੁਪਏ ਇੱਕ ਡਾਇਲਸਿਸ ਪੇਸ਼ੈਂਟ ਦਾ ਖਰਚਾ ਹੁੰਦਾ ਜੀ। ਡਾਇਲਸਿਸ ਹੋ ਗਏ, ਉਹਦੇ ਇੰਜੈਕਸ਼ਨ ਹੋ ਗਏ, ਉਹਦੀ ਮੈਡੀਸਿਨ ਹੁੰਦੀਆਂ। ਤਾਂ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹ ਮਦਰ ਨੇ ਜੀ, ਇਹ ਬੇਟੀ ਇਹਨਾਂ ਦੀ, ਤਾਂ ਸਾਰਾ ਇੱਥੋਂ ਸੰਗਤ ਹੀ ਕਰ ਰਹੀ ਹੈ ਜੀ। ਕੋਈ ਗੱਲ ਨਹੀਂ, ਬੈਠਿਓ, ਸਰਬੱਤ ਦੇ ਭਲੇ ਲਈ ਅਰਦਾਸ ਕਰਿਓ, ਪਰਮਾਤਮਾ ਸਭ ਦਾ ਭਲਾ ਕਰੇ। ਬੈਠੋ ਜੀ, ਬੈਠੋ।
ਕਈ ਪੇਸ਼ੈਂਟਾਂ ਦਾ ਨਾ ਸਰ ਸੁਣ ਕੇ ਹੀ ਹੱਲ ਹੋ ਜਾਂਦਾ, ਕਿਉਂਕਿ ਇੰਨਾ ਭਰਿਆ ਹੁੰਦਾ, ਗਰੀਬ ਬੰਦੇ ਨੂੰ ਕੋਈ ਸੁਣਨ ਵਾਲਾ ਹੀ ਨਹੀਂ ਹੁੰਦਾ ਕਿ ਸਾਡੀ ਵੀ ਕੋਈ ਸੁਣਵਾਈ ਕਰ ਲਵੇ।
ਇਹ ਨ- ਇਹ ਨੇਕ ਉਪਰਾਲੇ ਤਾਂ ਜੀ ਮਹਾਰਾਜ ਕਰਾਉਂਦਾ ਵਾ।
ਜੀ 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 ਜੀ
ਇਹ ਤਾਂ ਬਹੁਤ ਉਹ ਬਹੁਤ ਕਰਮਾਂ ਵਾਲੇ ਲੋਕ ਹੁੰਦੇ ਨੇ ਜੀ ਜਿਨ੍ਹਾਂ ਦੇ ਹਿੱਸੇ 'ਚ ਸੇਵਾ ਆਉਂਦੀ ਹੈ ਔਰ ਜਿਹੜੇ ਸੇਵਾ ਨੂੰ ਨਿਭਾ ਪਾਉਂਦੇ ਨੇ।
ਬਿਲਕੁਲ ਜੀ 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 ਜੀ। ਇਹਨਾਂ ਦੇ ਚੂਲੇ ਖਰਾਬ ਸੀ ਜੀ ਦੋਨੋਂ। ਇਹਨਾਂ ਦੀ ਛੋਟੀ ਜੀ ਇਹ ਬੈਠੀ, ਆਪਕੀ ਬੇਟੀ ਆਈ ਹੈ ਛੋਟੀ?
लड़का नहीं है।
ਅੱਛਾ, ਕੋਈ ਬਾਤ। ਇਹਨਾਂ ਦਾ ਬੇਟਾ ਹੈ ਜੀ ਛੋਟਾ ਜਿਹਾ। ਕਿਤਨੀ ਦੇਰ ਕਾ ਹੋ ਗਿਆ ਉਹ?
अब हो गया छः महीने।
ਅੱਛਾ, ਬੈਠੀ ਆਂਟੀ ਜੀ ਬੈਠੀ। ਇਹਨਾਂ ਦੇ ਦੋਨੋਂ ਚੂਲੇ ਗਲ ਗਏ ਸੀ। ਜਵਾਨ ਮੁੰਡਾ ਹੈ, ਘਰ ਦੇ ਵਿੱਚ ਡਿਪਰੈਸ਼ਨ ਦਾ ਮਾਹੌਲ ਇੰਨਾ ਜ਼ਿਆਦਾ ਸੀ।
ਇਹ ਮੇਰੇ
कितनी देर से आपका इलाज नहीं हो रहा था? आप घर पे कब से बैठे थे?
साल भर के बाद ये दूसरा दिन खड़ा हुआ है।
ਇੱਕ ਸਾਲ ਤੋਂ ਆਪਰੇਟ ਨਹੀਂ ਕਰਾ ਪਾ ਰਹੇ ਸੀਗੇ ਪੈਸਿਆਂ ਕਰਕੇ, ਤੇ ਸੰਗਤ ਨੇ ਮਦਦ ਕੀਤੀ ਜੀ, ਇਹ ਬੰਦਾ ਚੱਲਣ ਯੋਗ ਹੋਇਆ, ਇਹਦੇ ਬੱਚੇ ਦੁਆਵਾਂ ਦੇਣਗੇ।
एक साल से कभी खड़ा नहीं।
ਇੱਕ ਚੂਲੇ ਦਾ ਹੁਣ ਇਹਨਾਂ ਦਾ ਆਪਰੇਸ਼ਨ ਹੋ ਗਿਆ, ਤਕਰੀਬਨ ਅੱਸੀ ਹਜ਼ਾਰ ਨੱਬੇ ਹਜ਼ਾਰ ਦਾ ਖਰਚਾ ਸੀ, ਹੁਣ ਅਗਲਾ ਫਿਰ ਮਹੀਨੇ ਤੱਕ ਹੋ ਜਾਏਗਾ ਜੀ। ये आज मदद करने आया सभी की, तो इनके लिए भी अरदास करना कि भगवान इनको भी।
ਸਭ ਕੁਛ ਆਪ ਹੀ ਗਿਆ ਸਭ।
ਬੈਠੀਏ। ਮਤਲਬ ਪੇਸ਼ੈਂਟਾਂ ਦੇ ਮੂੰਹ ਤੋਂ ਤਾਂ ਜੀ ਸਮਾਈਲ ਹੀ ਮੁੱਕ ਜਾਂਦੀ ਹੈ, ਇੰਨੇ ਦੁੱਖ ਹੁੰਦੇ ਨੇ ਘਰੇ, ਕਿਉਂਕਿ ਅ, ਜਦੋਂ ਬੰਦਾ ਕੋਈ ਗਲਤ ਕਦਮ ਚੱਕ ਲੈਂਦਾ।
ਅਨਮੋਲ ਵੀਰ, ਕਿੰਨੀ ਦੁਨੀਆ ਜਿਹੜੀ ਹੈ ਉਹ ਪਰੇਸ਼ਾਨ, ਕਿੰਨੇ ਘਰ ਇੱਦਾਂ ਦੇ ਨੇ ਜੀ ਜਿਨ੍ਹਾਂ ਤੱਕ ਕੋਈ ਪਹੁੰਚ ਹੀ ਨਹੀਂ ਪਾਉਂਦਾ, ਔਰ ਕਿੰਨੇ ਮੇਰੇ ਖਿਆਲ ਤੋਂ ਕਿੰਨੇ ਕੁ ਇੱਦਾਂ ਦੇ ਹੋਣਗੇ ਜੀ ਜਿਹੜੇ ਵਿਚਾਰੇ ਪਤਾ ਹੀ ਨਹੀਂ ਕਿੱਥੇ ਕਿਸ ਹਾਲਾਤ 'ਚ ਪਏ ਨੇ।
ਬਹੁਤ ਬਹੁਤ ਜੀ ਬਹੁਤ। ਜੀ। ਜੀ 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 ਜੀ।
ਫਿਰ ਵੀ ਇਹ ਤੁਹਾਡਾ ਵੀਰ ਬਹੁਤ ਵੱਡਾ ਉਪਰਾਲਾ ਹੈ।
ਨਹੀਂ ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁ- ਨਹੀਂ ਨਹੀਂ, ਸ਼ੁਕਰ ਹੈ ਜੀ।
ਤੁਸੀਂ ਇੰਨੇ ਸਾਲਾਂ ਤੋਂ ਇਹ ਰੱਬ ਦੇ ਬੰਦਿਆਂ ਦੀ, ਤੁਸੀਂ ਇਹ ਮਨੁੱਖਤਾ ਦਾ ਤੁਸੀਂ ਬਹੁਤ ਵੱਡਾ ਇੱਕ ਸੰਦੇਸ਼ ਲੋਕਾਂ ਤੱਕ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਪਹੁੰਚ ਰਿਹਾ, ਔਰ ਤੁਸੀਂ ਇੰਨੀ ਮਦਦ ਜਿਹੜੀ ਹੈ ਉਹ ਲੋੜਵੰਦਾਂ ਦੀ ਕਰ ਰਹੇ ਹੋ।
ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ। ਨਹੀਂ ਨਹੀਂ, ਸ਼ੁਕਰ ਹੈ, ਸ਼ੁਕਰ ਹੈ ਜੀ, ਸ਼ੁਕਰ।
ਅਰਦਾਸ ਕਰਦਾ ਵੀਰ ਕਿ ਤੁਹਾਨੂੰ ਪਰਮਾਤਮਾ ਤੰਦਰੁਸਤੀ ਦੇਵੇ ਔਰ ਤੁਹਾਡੇ ਪੂਰੇ ਪਰਿਵਾਰ ਦੇ ਵਿੱਚ ਕਿਰਪਾ ਗੁਰੂ ਸਾਹਿਬ ਦੀ ਬਣੀ ਰਹੇ, ਹਮੇਸ਼ਾ ਤੁਹਾਨੂੰ ਬਲ ਬਖਸ਼ੇ ਔਰ ਕਿਰਪਾ
ਨਹੀਂ ਨਹੀਂ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ। ਮੈਨੂੰ ਤੁਹਾਡੇ ਤੁਹਾਡੇ ਆਏ ਦੀ ਬੜੀ ਖੁਸ਼ੀ ਹੋਈ ਜੀ, ਦਿਲੋਂ ਖੁਸ਼ੀ ਤਾਂ ਹੋਈ ਹੈ ਜੀ, ਤੁਹਾਨੂੰ ਲੋਕ ਸੁਣਦੇ ਨੇ, ਮੰਨਦੇ ਨੇ, ਕਰਦੇ ਨੇ ਜੋ ਤੁਸੀਂ ਕਹਿੰਦੇ ਹੋ, ਤੇ ਜੇ ਤੁਸੀਂ ਇੱਥੇ ਆਏ ਹੋ ਤਾਂ ਤੁਹਾਡੀ ਆਟੋਮੈਟਿਕਲੀ ਸੰਗਤ ਨੂੰ ਸਾਰਿਆਂ ਨੂੰ ਇਹ ਮੈਸੇਜ ਜਾਏਗਾ ਕਿ ਜੇ ਤੁਸੀਂ ਇੱਥੇ ਆਏ ਹੋ ਤਾਂ ਇਸ ਤੋਂ ਵੱਡਾ ਤਾਂ ਹੋਰ ਕੁਝ ਹੋ ਕੀ ਸਕਦਾ।
ਸਾਰਿਆਂ ਨੂੰ ਹੀ।
ਇਹਨਾਂ ਦਾ ਮਤਲਬ ਡਿਪਰੈਸਡ ਨੇ, ਇਹਨਾਂ ਦੀ ਵਾਈਫ ਦਾ ਆਪਰੇਟ ਨਹੀਂ ਹੋ ਰਿਹਾ ਸੀਗਾ, ਇਲਾਜ ਨਹੀਂ ਹੋ ਰਿਹਾ ਸੀ, ਤੇ ਇਹਨਾਂ ਦਾ ਆਪਰੇਟ ਹੋਇਆ ਸਾਰਾ, ਇੱਥੋਂ ਇਲਾਜ ਹੋਇਆ, ਤਾਂ ਇਹਨਾਂ ਦਾ ਸਾਰਾ ਮੈਡੀਸਨਸ ਇੱਥੋਂ ਚੱਲ ਰਹੀਆਂ ਨੇ। ਬੈਠੋ ਬਾਪੂ ਜੀ, ਬੈਠੋ, ਬੈਠੋ ਬਾਪੂ ਜੀ, ਬੈਠੋ ਬਾਪੂ ਜੀ, ਬੈਠੋ, ਭੇਜੋ ਪੇਸ਼ੈਂਟ ਅਗਲੇ, ਬੈਠੋ ਬਾਪੂ ਜੀ। ਮਤਲਬ ਹਰ ਪੇਸ਼ੈਂਟ ਦੀ ਆਪਣੀ ਆਪਣੀ ਕਹਾਣੀ ਹੈ ਜੀ। ਔਰ ਇੱਥੇ ਰੋਜ਼ ਸਾਢੇ ਕੁ ਛੇ ਸੱਤ ਵਜੇ ਟੀਮ ਆ ਜਾਂਦੀ ਹੈ ਜੀ, ਨੌ ਸਾਢੇ ਨੌ ਵੱਜ ਜਾਂਦੇ ਨੇ। ਔਰ ਕੋਸ਼ਿਸ਼ ਕਰੀਦੀ ਹੈ ਜੀ ਕਿ ਪੰਜਾਬ 'ਚ ਕੋਈ ਵੀ ਘਰ, ਕੋਈ ਵੀ ਬੱਚਾ, ਕੋਈ ਵੀ ਬਜ਼ੁਰਗ ਐਸਾ ਨਾ ਰਵੇ ਜਿਹਦੀ ਮੈਡੀਕਲੀ ਪ੍ਰੋਬਲਮ ਸੋਲਵ ਨਾ ਕਰ ਸਕੀਏ ਅਸੀਂ।
ਹਾਂ, ਕੋਈ ਨਾ
ਕਰਨ ਕਰਾਉਣ ਵਾਲਾ ਤਾਂ ਚਲੋ ਮਹਾਰਾਜ ਹੀ ਹੈ, ਪਰ ਥੋੜ੍ਹੀ ਜਿਹੀ ਨਹੀਂ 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 ਥੋੜ੍ਹੀ ਟੀਮ ਦੀ ਐਨਰਜੀ ਹੈ ਜੀ ਜਿਹੜੀ ਇਸ ਇਸ ਉਮਰ ਵਾਲੀ, ਉਹ ਸਾਰੀ ਇੱਥੇ ਲੱਗੀ ਹੋਈ ਹੈ ਜੀ।
ਮਹਾਰਾਜ, ਫਿਰ ਵੀ ਡਿਊਟੀ ਤੁਹਾਡੀ ਬਹੁਤ ਵੱਡੀ, ਤੁਹਾਡੀ ਸੇਵਾ ਇਹ ਸੱਚਾਈ ਹੈ ਜੀ।
ਇਹਨਾਂ ਦੀ ਬੱਚੀ ਦਾ ਜੀ ਆ ਛੋਟੇ ਹੁੰਦੇ ਤੋਂ ਮੂੰਹ ਸਾਰਾ ਖਰਾਬ ਹੋ ਗਿਆ ਸੀਗਾ, ਤੇ ਇਹਨਾਂ ਦਾ ਆਪਰੇਟ ਹੋਇਆ ਸਾਰਾ ਇੱਥੋਂ ਸੰਗਤ ਦੀ ਕਿਰਪਾ ਦੇ ਨਾਲ ਜੀ, ਉਹਨਾਂ ਦੇ ਸਾਥ ਦੇ ਨਾਲ ਹੁਣ ਇਹ ਬੱਚੀ ਠੀਕ ਹੈ ਜੀ।
ਹਾਂਜੀ,
ਅਭੀ ਕੋਈ ਇਸਕੀ ਮੈਡੀਸਨ ਤਾਂ ਨਹੀਂ ਚੱਲ ਰਹੀ? ਠੀਕ ਹੋ ਗਈ?
अभी डॉक्टर कब बोल रहे हैं दोबारा अगला ऑपरेट कब? बस ठीक है, आप करवा लो, बैठिए। ਤੁਹਾਡੇ ਕੋਲ ਵੀ ਜੀ ਕੋਈ ਸੰਗਤ 'ਚ ਕੋਈ ਆਵੇ, ਕੋਈ ਮੈਡੀਕਲੀ ਕਿਸੇ ਨੂੰ ਕੋਈ ਸਲਾਹ ਚਾਹੀਦੀ ਹੋਵੇ, ਕੋਈ ਆਪਰੇਟ ਕਰਾਉਣਾ ਹੋਵੇ, ਜ਼ਰੂਰ ਸਾਨੂੰ ਹੁਕਮ ਲਾਇਓ ਜੀ। ਬੈਠੀਏ, ਬੈਠੋ ਜੀ, ਬੈਠੋ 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 ਬੈਠੋ। ਤੁਹਾਡੇ ਨਾਲ ਕੋਈ ਹੋਰ ਆਇਆ ਜੀ? ਬੈਠ ਜਾਓ, ਬੈਠ ਜਾਓ, ਬੈਠ। ਕੋਈ ਹੋਰ ਆਇਆ ਨਾਲ ਤੁਹਾਡੇ? ਅੱਛਾ, ਬੈਠੋ ਬੈਠੋ ਬੈਠੋ। ਦੱਸੋ, ਸਮਝਾਓ ਸਾਰਾ ਕੀ ਚੱਕਰ ਹੈ। ਦੇਸ਼ ਦੇ ਦੁਨੀਆ ਦੇ ਕਿਸੇ ਕੋਨੇ ਦਾ ਵੀ ਕੇਸ ਆ ਜਾਵੇ, ਸਾਡੀ ਟੀਮ ਜਿੱਦਾਂ ਹੁਣ ਸੋਸ਼ਲ ਮੀਡੀਆ ਥੋੜ੍ਹਾ ਜਿਹਾ ਸਟਰੋਂਗ ਹੋਣ ਕਰਕੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਬੈਠਾ ਹੈ, ਫਿਰ ਉਹ ਦੱਸ ਦਿੰਦਾ ਕਿ ਹਾਂ ਨਹੀਂ ਨਹੀਂ ਆਸ਼ੀਰਵਾਦ ਹੈ ਜੀ ਮਹਾਰਾਜ ਦਾ।
ਨਹੀਂ, ਤੁਹਾਨੂੰ ਪਿਆਰ ਕਰਨ ਵਾਲੇ।
ਫਿਰ ਉਹਨਾਂ ਨਾਲ ਕੀ ਹੁੰਦਾ ਜੀ, ਮਤਲਬ ਕਿਸੇ ਗਲੀ 'ਚ ਕੋਈ ਇਨਕੁਆਇਰੀ ਕਰਾਉਣੀ ਕਿਸੇ ਦੀ, ਉਹ ਆਪਣੀ ਇਨ ਸ਼ਾਰਟ ਹੋ ਜਾਂਦੀ ਹੈ ਕਿ ਉਸ ਉਸ ਬੰਦਾ ਕਹਿੰਦਾ ਕਿ ਚਲੋ ਮੈਂ ਫਾਈਨੈਂਸ਼ੀਅਲੀ ਹੈਲਪ ਨਹੀਂ ਕਰ ਸਕਦਾ, ਪਰ ਮੈਂ ਇਨਕੁਆਇਰੀ ਕਰ ਦਿੰਦਾ ਚਲੋ ਇਹਨਾਂ ਦੀ। ਫਿਰ ਉਹ ਘਰੇ ਜਾ ਕੇ ਸਾਰਾ ਦੱਸ ਦਿੰਦਾ ਸਾਨੂੰ ਕਿ ਕਈ ਵਾਰ ਗਲਤ ਕੇਸ ਵੀ ਬਹੁਤ ਆਉਂਦੇ ਨੇ ਕਿ ਇਹਨਾਂ ਨੂੰ ਲੋੜ ਨਹੀਂ ਹੁੰਦੀ, ਅਵੇਅਰਨੈਸ ਹੈ।
ਹਾਂਜੀ, ਤੁਸੀਂ ਤੁਸੀਂ ਕੋਲੋਂ ਬਹੁਤ ਕੁਝ ਕਰ ਰਹੇ ਹੋ।
ਨਹੀਂ ਨਹੀਂ ਨਹੀਂ, ਸ਼ੁਕਰ ਹੈ ਜੀ, ਸ਼ੁਕਰ।
ਮੇਰਾ ਮੇਰਾ ਇਹ ਮੰਨਣਾ ਤੁਸੀਂ ਕੋਲੋਂ ਵੀ ਬਹੁਤ ਕੁਝ ਕਰ ਰਹੇ ਹੋ।
ਨਹੀਂ ਨਹੀਂ, ਸ਼ੁਕਰ ਹੈ ਜੀ ਮਾਲਕ ਦਾ ਸ਼ੁਕਰ।
ਸਭ ਤੋਂ ਸਭ ਤੋਂ ਵੱਡਾ ਜੀ ਜੋ ਤੁਸੀਂ ਆਪਣਾ ਜੀਵਨ, ਆਪਣਾ ਆਪਣੇ ਆਪਣੀ ਜਵਾਨੀ ਅੱਜ ਦੇ ਸਮੇਂ ਦੇ ਵਿੱਚ ਔਰ ਤੁਸੀਂ ਲੋੜਵੰਦਾਂ ਦੇ ਲਈ ਆਪਣਾ ਜੀਵਨ ਲਾ ਰਹੇ ਹੋ, ਮੇਰੇ ਖਿਆਲ ਤੋਂ ਇਹ ਤੁਹਾਡੀ ਸਭ ਤੋਂ ਵੱਡੀ ਦੇਣ ਹੈ।
ਨਹੀਂ ਨਹੀਂ, ਸ਼ੁਕਰ ਹੈ। ਨਹੀਂ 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 ਨਹੀਂ, ਸ਼ੁਕਰ ਹੈ ਜੀ ਮਾਲਕ ਦਾ, ਸ਼ੁਕਰ ਹੈ ਜੀ ਮਾਲਕ ਦਾ, ਸ਼ੁਕਰ ਹੈ ਜੀ ਮਾਲਕ ਦਾ, ਸ਼ੁਕਰ ਹੈ ਜੀ।
ਬਹੁਤ
ਤੁਹਾਡੇ ਇੰਜੈਕਸ਼ਨ ਲੱਗ ਰਹੇ ਨੇ ਨਾ? ਅੱਛਾ ਅੱਛਾ, ਵੀਹ ਹਜ਼ਾਰ ਦਾ ਇੱਕ ਇੰਜੈਕਸ਼ਨ ਦੇ ਕਿੰਨੇ ਦਾ? ਕਿੰਨੇ ਇੰਜੈਕਸ਼ਨ ਲੱਗੇ ਤੁਹਾਡੇ? ਚਾਰ ਇੰਜੈਕਸ਼ਨ ਵੀਹ ਵੀਹ ਹਜ਼ਾਰ ਦੇ ਬੱਚੇ। ਨਹੀਂ ਨਹੀਂ, ਉਹ ਮਾਰ ਪਰਮਾਤਮਾ ਵਾਹਿਗੁਰੂ ਨੇ ਲਵਾਏ ਨੇ, ਮੇਰੀ ਕੋਈ ਔਕਾਤ ਨਹੀਂ। ਇਹ ਵੀ ਅੱਜ ਸੇਵਾ ਕਰਨ ਆਏ ਨੇ, ਤੁਸੀਂ ਜ਼ਰੂਰ ਅਰਦਾਸ ਕਰਿਓ ਸਰਬੱਤ ਦੇ ਭਲੇ ਦੀ, ਹਨਾ। ਹੁਣ ਕਦੋਂ ਲੱਗਣਾ ਇੰਜੈਕਸ਼ਨ?
ਹੁਣ ਅਗਲੇ ਮਹੀਨੇ ਲੱਗਣਾ ਹੈ।
ਅੱਛਾ,
ਟੈਸਟ ਕਰਾਏ, ਇਨਫੈਕਸ਼ਨ ਆ ਗਈ ਹੈ ਫੇਰ।
ਓਕੇ ਓਕੇ, ਕੋਈ ਨਹੀਂ, ਇੱਕ ਦੋ ਦਿਨ ਸਾਨੂੰ ਪਹਿਲਾਂ ਮਿਲ ਲਿਓ, ਫਿਰ ਅਸੀਂ ਦੋ ਤਿੰਨ ਦਿਨ ਤੱਕ ਹੀ ਨਾਲ ਹੀ ਤੁਹਾਡੇ ਇੰਜੈਕਸ਼ਨ ਲਵਾ ਦਾਂਗੇ, ਠੀਕ ਹੈ ਜੀ। ਨਹੀਂ, ਕਿਡਨੀ ਟ੍ਰਾਂਸਪਲਾਂਟ ਕਰਾਉਣਾ ਤੁਸੀਂ, ਕਿਡਨੀ ਬਦਲਵਾਣੀ, ਮੈਚ ਕਰਾ ਲਈ ਕਿਡਨੀ? ਕਿਹਦੇ ਨਾਲ ਮੈਚ ਹੋ ਰਹੀ, ਕਿਹਦੇ ਨਾਲ ਮੈਚ ਹੋ ਰਹੀ?
ਉਹਨਾਂ ਦੇ ਮੰਮਾ, ਉਹਨਾਂ ਦੇ ਕੋਈ ਚੌਵੀ ਸਾਲ ਮਦਰ ਦੀ ਹੈ।
ਉਹਨਾਂ ਦੀ ਮਦਰ ਦੀ ਕਿਉਂ ਕਿਡਨੀ ਦੇਣੀ, ਤੁਸੀਂ ਕਿਉਂ ਨਹੀਂ ਦੇ ਰਹੇ?
ਮੇਰੀ ਲੱਗਦੀ ਨਹੀਂ ਪਈ।
ਨਹੀਂ, ਤੁਹਾਡੀ ਕਿਡਨੀ ਅਸੀਂ ਐਕਸਚੇਂਜ ਕਰਾ ਦਿੰਦੇ ਹਾਂ, ਤੁਹਾਡੀ ਕਿਡਨੀ ਕਰਾ ਦਿੰਦੇ ਉਹਨਾਂ ਨੂੰ।
ਮੇਰੀ ਗੁੜੀਆ ਵੀ ਛੋਟੀ ਹੈ ਨਾ, ਫਿਰ ਜੇ ਮੈਂ
ਮਾਂ ਮਾਂ ਦਾ ਬੱਚਾ ਨਹੀਂ ਉਹ ਹੈ, ਜਿੰਨੀ ਮਾਂ ਹੈ ਪੁੱਤ ਦੀ ਉਨੀ ਘਰ ਵਾਲੀ ਵੀ ਉਨੀ ਹੈ ਵਿਆਹ ਤੋਂ ਬਾਅਦ, ਕਿਉਂਕਿ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਹੋਏਗੀ ਨਾ, ਤਾਂ ਉਹਨਾਂ ਦੀ ਕਿਡਨੀ ਦੇਣ ਦਾ ਫਾਇਦਾ ਨਹੀਂ। ਉਹਨਾਂ ਨੂੰ ਕਿਡਨੀ ਆਪਣੀ ਉਮਰ ਦੇ ਜਾਂ ਥੋੜ੍ਹਾ ਜਿਹਾ ਪੰਜ ਸੱਤ ਸਾਲ ਦਾ ਫਰਕ ਹੋ।
ਮੰਮੀ ਦੀ ਵੀ ਬਸ ਇੰਨੀ ਹੈ, ਚਾਲੀ ਪੰਤਾਲੀ ਸਾਲ ਦੀ।
ਬੜੀ ਕਾਉਂਸਲਿੰਗ ਕਰਦੀ ਜੀ ਅਸੀਂ ਰਿਸ਼ਤਿਆਂ 'ਚ ਵੀ ਬੜਾ ਸਮਝਾਈ ਹੋਇਆ ਜੀ। ਇੱਥੇ ਕਈ ਵਾਰ ਕਿਸੇ ਪੇਸ਼ੈਂਟ ਨੂੰ ਮੈਡੀਸਨਸ ਦੀ ਲੋੜ ਨਹੀਂ ਹੁੰਦੀ, ਕਾਉਂਸਲਿੰਗ ਚਾਹੀਦੀ ਹੁੰਦੀ ਹੈ ਜੀ, ਅੱਧਾ ਘੰਟਾ ਘੰਟਾ ਲਾ ਕੇ ਬੜੀ ਸੈੱਟ ਜਿਹਾ ਹੋ ਜਾਂਦਾ ਜੀ।
ਤੇ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਵੱਡੇ ਭਰਾ ਨੇ ਜੀ, ਪਿਛਲੇ ਦਸ ਬਾਰਾਂ ਸਾਲਾਂ ਤੋਂ ਲੰਗਰ ਦੀ ਸੇਵਾ ਨਿਭਾ ਰਹੇ ਨੇ ਨੰਗੇ ਪੈਰੀ।
ਮੇਰੇ ਵੀਰ, ਬਹੁਤ ਅੱਛਾ ਲੱਗਾ ਮਹਾਰਾਜ, ਤੁਹਾਡੇ ਦਰਸ਼ਨ ਕਰਕੇ ਬਹੁਤ ਅੱਛਾ ਲੱਗਾ।
ਮਹਾਰਾਜ ਦੀ ਸੇਵਾ ਜੀ, ਗੁਰੂ ਸਾਹਿਬ ਆਪ ਹੀ ਕਰਾ ਰਹੇ ਨੇ ਜੀ।
ਸੱਚੇ ਮਹਾਰਾਜ,
ਬੈਠੋ
ਬਹੁਤ ਵੱਡਾ ਤੁਹਾਡਾ ਇਹ ਉਪਰਾਲਾ ਮਹਾਰਾਜ, ਇਸ ਤਾਂ ਤੁਹਾਡੇ ਦਰਸ਼ਨ ਕਰਕੇ ਧੰਨ ਹੋ ਗਏ ਜੀ।
ਬੈਠੋ ਬਾਈ, ਬੈਠੋ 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 ਬਾਈ। ਇਹ ਸਿਵਲ ਹਸਪੀਟਲ 'ਚ, ਇੱਕ ਮਿੰਟ ਭਾਜੀ, ਸਿਵਲ ਹਸਪੀਟਲ ਭਾਜੀ ਜਿੰਨੇ ਵੀ ਸਰਕਾਰੀ ਹਸਪੀਟਲ ਨੇ, ਇੱਥੇ ਸਾਰੀ ਸੰਗਤ ਨੂੰ ਲੰਗਰ ਛਕਾਉਣ ਰੋਜ਼ ਆ ਰਹੇ ਨੇ ਔਰ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਰੈਗੂਲਰ ਲੱਗੇ ਹੋਏ ਨੇ ਰੋਜ਼ ਤਿੰਨ ਸੌ ਪੈਂਹਠ ਦਿਨ।
ਹਾਂਜੀ, ਕਿਆ ਮਹਾਰਾਜ, ਵਾਹਿਗੁਰੂ ਦੀ ਬਹੁਤ ਕਿਰਪਾ ਵੀਰ ਤੇ ਵਾਹਿਗੁਰੂ ਦੀ ਸੱਚੇ ਪਾਤਸ਼ਾਹ
ਸਾਡੇ ਵੱਡੇ ਭਰਾ ਨੇ, ਸਾਡੀ ਜਾਨ ਨੇ।
ਬਸ ਬਸ ਜਨਮ ਉਹਨਾਂ ਦਾ ਉਹਨਾਂ ਦਾ ਹੀ ਆ, ਸਰੀਰ ਆ, ਬਾਣੀ ਬਾਣਾ ਸਭ ਵਾਹਿਗੁਰੂ ਦਾ ਹੀ ਆ।
ਮਿਹਰ ਕਰਨ। ਮੈਂ ਵਾਕੇ ਜਾ ਕਹਿੰਦੇ ਜੀ ਮੇਰੇ
ਉਹਨਾਂ ਨੇ ਸੇਵਾ ਲਾਈ ਆ, ਦਾਣੇ ਪਾਣੀ ਦੀ ਖੇਡ ਬਣਾਈ ਆ ਪ੍ਰਮਾਤਮਾ ਨੇ। ਬਸ ਸਾਨੂੰ ਤਾਂ ਉਹਨੇ ਕਿਹਾ ਵੀ ਚੱਕ ਕੇ ਉਹਨਾਂ ਨੂੰ ਫੜਾਇਆ, ਹੋਰ ਆਪਣਾ ਤਾਂ ਕੱਖ ਵੀ ਨਹੀਂ ਵਿੱਚ।
ਸੱਚਾਈ ਹੈ।
ਹਾਂਜੀ ਹਾਂਜੀ, ਬਸ ਆਪ ਹੀ ਕਰਾਉਣ ਵਾਲਾ ਜੀ।
ਅਕਸਰ ਕਹਿਣਾ ਹੁੰਦਾ ਖਾਲਸਾ ਜੀ, ਇਹ ਬਹੁਤ ਦੀਵਾਨਾਂ 'ਚ ਵੀ ਕਹੀਦਾ ਹੁੰਦਾ, ਅਕਸਰ ਲੋਕਾਂ ਨੂੰ ਕਹਿੰਦਾ ਹੁੰਦਾ ਭਾਈ ਭਾਵੇਂ ਤੂੰ ਪੂਰੀ ਦੁਨੀਆ ਦੀ ਰਜਿਸਟਰੀ ਆਪਣੇ ਨਾਂ ਕਰਾ ਲਾ, ਪਰ ਜਾਣਾ ਖਾਲੀ ਹੱਥ ਹੀ।
ਜੀ ਜੀ ਜੀ। ਜਾਣਾ ਖਾਲੀ ਆ।
ਹਾਂਜੀ, ਪਾਣੀ ਦਿਆ ਬਲਬਲਿਆ ਵੀ ਕੀ ਮਨਿਆਦਾਂ ਤੇਰੀਆਂ।
ਬਿਲਕੁਲ ਬਿਲਕੁਲ ਬਿਲਕੁਲ
ਇਹ ਤਾਂ ਇਹ ਤਾਂ ਆਉਣ ਜਾਣ ਬਣਿਆ ਮਹਾਰਾਜ, ਇਹ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਬਿਲਕੁਲ ਸੱਚਾਈ। ਬਿਲਕੁਲ।
ਜੀ।
ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਹਾਂ ਹਾਂਜੀ ਮਹਾਰਾਜ, ਇਹ ਤਾਂ ਪ੍ਰੇਮ ਹੈ ਜੀ ਉਰੇ ਬਸ ਜਿੰਨੀ।
ਜੀ ਜੀ, ਬਿਲਕੁਲ ਇਹੀ ਰਹਿ ਜਾਂਦਾ ਜੀ।
ਹਾਂਜੀ,
ਬਿਲਕੁਲ।
ਇਨਸਾਨ ਕਿੰਨਾ ਹੀ ਅਮੀਰ ਕਿਉਂ ਨਾ ਹੋਵੇ ਜੀ, ਕਿੰਨਾ ਹੀ ਤਾਕਤਵਰ ਕਿਉਂ ਨਾ ਹੋਵੇ ਜੀ,
ਬਿਲਕੁਲ ਬਾਈ ਜੀ ਜੀ ਜੀ।
ਜੀ।
ਕਿੰਨਾ ਹੀ ਸੋਹਣਾ ਸੁਨੱਖਾ ਕਿਉਂ ਨਾ ਹੋਵੇ, ਕਿੰਨੀ ਉੱਚੀ ਪਹੁੰਚ ਵਾਲਾ ਕਿਉਂ ਨਾ ਹੋਵੇ ਜੀ, ਹੈ ਨਾ ਜੀ, ਸਿਵਿਆਂ 'ਚ ਜਾ ਕੇ ਜੀ ਸਭ ਕੁਝ ਮਿਟ ਜਾਂਦਾ ਜੀ, ਹੈ ਨਾ ਜੀ।
ਬਿਲਕੁਲ ਬਿਲਕੁਲ।
ਜਨਮ ਦੂਸਰੇ ਨੇ ਦਿੱਤਾ ਜੀ, ਪਾਲਿਆ ਦੂਜੇ ਨੇ ਜੀ, ਹੈ ਨਾ ਜੀ, ਚੱਲਣਾ ਫਿਰਨਾ ਦੂਜੇ ਨੇ ਸਿਖਾਇਆ ਜੀ, ਬੋਲਣਾ ਦੂਜੇ ਨੇ ਸਿਖਾਇਆ ਜੀ, ਹੈ ਨਾ, ਸਿੱਖਿਆ ਦੂਜੇ ਨੇ ਦਿੱਤੀ ਹੈ ਜੀ, ਹੈ ਨਾ ਜੀ, ਰੋਜੀ ਰੁਜ਼ਗਾਰ ਦੂਜੇ ਨੇ ਦਿੱਤਾ ਜੀ, ਹੈ ਨਾ, ਪਹਿਲਾ ਤੇ ਆਖਰੀ ਨਿਭਾਉਣ ਦੂਜਾ ਨਿਭਾਉਂਦਾ ਜੀ, ਹੈ ਨਾ ਜੀ, ਸ਼ਮਸ਼ਾਨ ਘਾਟ ਤੱਕ ਦੂਜੇ ਲੈ ਜਾਂਦੇ ਨੇ ਜੀ, ਹੈ ਨਾ ਜੀ, ਜਿਹੜੀ ਕਮਾਈ ਆ ਉਹ ਦੂਜੇ ਵਰਤਦੇ ਨੇ, ਫਿਰ ਬੰਦਿਆ ਕਾਹਦਾ ਹੰਕਾਰ।
ਸਾਡੇ ਤਿੰਨ। ਬਿਲਕੁਲ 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 ਜੀ। ਬਿਲਕੁਲ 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 ਜੀ। ਬਿਲਕੁਲ ਬਿਲਕੁਲ ਬਿਲਕੁਲ। ਹੰਕਾਰ ਤਾਂ ਬਸ ਬੰਦਾ ਉਹੀ ਚੱਕੀ ਫਿਰਦਾ ਹੈ, ਕੱਖ ਵੀ ਨਹੀਂ।
ਹਾਂਜੀ, ਐਵੇਂ ਜੀ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵੈਸੇ ਇੰਟਰੋਡਕਸ਼ਨ ਦੀ ਤਾਂ ਮੈਨੂੰ ਲੱਗਦਾ ਕੋਈ ਲੋੜ ਹੈ ਨਹੀਂ, ਤੁਸੀਂ ਸਾਰੇ ਜਾਣਦੇ ਹੀ ਹੋ, ਪਰ ਹਮੇਸ਼ਾ ਦੀ ਤਰ੍ਹਾਂ ਬਹੁਤ ਮਨ ਬਾਗੋ ਬਾਗ ਹੈ ਜਦੋਂ ਇੱਕ ਅਸਲੀ ਸੋਸ਼ਲ ਮੈਸੇਜ ਨੂੰ ਕੋਈ ਵੀ ਸਪੋਰਟ ਕਰਨ ਆਉਂਦਾ ਤਾਂ ਇੱਦਾਂ ਲੱਗਦਾ ਕਿ ਲੋਕ ਐਵੇਂ ਹੀ ਕਹਿੰਦੇ ਨੇ ਕਿ ਇਨਸਾਨੀਅਤ ਮਰਦੀ ਜਾ ਰਹੀ ਹੈ। ਮੈਨੂੰ ਲੱਗਦਾ ਨਹੀਂ, ਤੁਸੀਂ ਸ਼ੁਰੂਆਤ ਕਰੋ, ਇਨਸਾਨੀਅਤ ਹੋਰ ਵੱਧਦੀ ਜਾ ਰਹੀ ਹੈ। ਤੇ ਅੱਜ ਮੇਰੇ ਲਈ ਬਹੁਤ ਵੱਡੀ ਗੱਲ ਹੈ ਇਸ ਜਗ੍ਹਾ ਤੇ ਇੰਨੇ ਪੇਸ਼ੈਂਟਾਂ ਦੀ ਹੈਲਪ ਕਰਨ ਲਈ ਅੱਜ ਸਰ ਆਏ ਨੇ ਤੇ ਮੈਂ ਬੜਾ ਚੰਗਾ ਮਹਿਸੂਸ ਕਰ ਰਿਹਾ, ਕਿਉਂਕਿ ਇਹਨਾਂ ਨੂੰ ਬਹੁਤ ਦੁਨੀਆ ਫੋਲੋ ਕਰਦੀ ਹੈ, ਬਹੁਤ ਦੁਨੀਆ ਸੁਣਦੀ ਹੈ, ਤੇ ਇਸ ਤੋਂ ਵੱਡਾ ਸੁਨੇਹਾ ਪ੍ਰੈਕਟੀਕਲੀ ਜਿਹੜਾ ਇਹ ਕੋਈ ਹੋਰ ਨਹੀਂ ਹੋ ਸਕਦਾ ਕਿ ਸਭ ਤੋਂ ਵੱਡੀ ਸੇਵਾ ਦੁਨੀਆ ਦੇ ਵਿੱਚ ਇਨਸਾਨੀਅਤ ਦੀ ਸੇਵਾ ਹੈ, ਪੇਸ਼ੈਂਟਾਂ ਦੀ ਸੇਵਾ। ਤੇ ਪਿਛਲੇ ਇੱਕ ਡੇਢ ਘੰਟੇ ਤੋਂ ਸਰ ਸਾਡੇ ਨਾਲ ਬੈਠੇ ਨੇ, ਦੇਖ ਰਹੇ ਨੇ ਸਾਰਾ ਕਿਵੇਂ ਇਹ ਐਨ ਜੀ ਓ ਕੰਮ ਕਰ ਰਹੀ ਹੈ, ਕਿਵੇਂ ਪੇਸ਼ੈਂਟ ਆ ਰਹੇ ਨੇ। ਬੜੀ ਮਨ ਨੂੰ ਖੁਸ਼ੀ ਹੋਈ ਤੇ ਮੈਂ ਚਾਹੂੰਗਾ ਤੁਸੀਂ ਵੀ ਜ਼ਰੂਰ ਜੀ ਪਲੀਜ਼ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ।
ਹਾਂਜੀ, ਸਭ ਤੋਂ ਪਹਿਲਾਂ ਜੀ ਰਸਨਾ ਨੂੰ ਪਵਿੱਤਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅਨਮੋਲ ਵੀਰ ਨੇ ਬਹੁਤ ਪਿਆਰੀ ਗੱਲ ਕਹੀ ਕਿ ਮਨੁੱਖਤਾ ਦੀ ਸੇਵਾ ਪਰਮਾਤਮਾ ਦੇ ਘਰ ਦੀ ਸੇਵਾ ਹੈ, ਪਰਮਾਤਮਾ ਦੇ ਜੀਆਂ ਦੀ ਜਨਤਾ ਦੀ ਸੇਵਾ ਪਰਮਾਤਮਾ ਦੇ ਘਰ ਦੀ ਸੇਵਾ ਹੈ। ਔਰ ਮੇਰੇ ਕੋਲ ਤਾਂ ਮੈਂ ਤਾਂ ਲਫ਼ਜ਼ ਨਹੀਂ ਕਿ ਕਿਹੜੇ ਲਫ਼ਜ਼ਾਂ ਦੇ ਨਾਲ ਮੈਂ ਇਸ ਸਾਰੀ ਟੀਮ ਦਾ ਸ਼ੁਕਰਾਨਾ ਕਰਾਂ ਜੋ ਅੱਜ ਦੇ ਸਮੇਂ ਦੇ ਵਿੱਚ ਆਪਣਾ ਸਮਾਂ, ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲੇ ਮੇਰੇ ਖਿਆਲ ਤੇ ਦਸ ਮਿੰਟ ਦਾ ਵੀ ਸਮਾਂ ਨਹੀਂ ਹੁੰਦਾ ਕਿਸੇ ਦੀ ਮਦਦ ਲਈ।
ਸ਼ੁਕਰ ਹੈ।
ਔਰ ਅਨਮੋਲ ਵੀਰ ਉਹਨੇ ਤਾਂ ਔਰ ਸਾਰੀ ਟੀਮ, ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਆਪਣਾ ਜੀਵਨ ਲੋੜਵੰਦਾਂ ਦੇ ਲੇਖੇ ਲਾ ਦਿੱਤਾ, ਉਹਨਾਂ ਦੇ ਲੇਖੇ ਲਾ ਦਿੱਤਾ ਜਿਨ੍ਹਾਂ ਦੀ ਬਾਂਹ ਪਰਮਾਤਮਾ ਤੋਂ ਸਿਵਾ ਕੋਈ ਨਹੀਂ ਪਕੜਦਾ। ਉਹ ਵੀਰ ਵੀਰਾਂ ਨੇ ਆਪਣਾ ਜੀਵਨ ਉਹਨਾਂ ਲੋੜਵੰਦਾਂ ਦੇ ਲੇਖੇ ਲਾਇਆ ਔਰ ਇੰਨੀ ਜ਼ਿਆਦਾ ਸੇਵਾ, ਇੱਡੀ ਵੱਡੀ ਜਿਹੜੀ ਸੇਵਾ ਹੈ ਉਹ ਪਿਛਲੇ ਕਾਫੀ ਸਾਲਾਂ ਤੋਂ ਵੀਰ ਹੋਰੀ ਨਿਭਾਉਂਦੇ ਆ ਰਹੇ ਨੇ। ਅਰਦਾਸ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਹੋਰ ਵੀ ਵੀਰ ਉਹਨਾਂ ਨੂੰ ਤਾਕਤ ਬਖਸ਼ਣ, ਸਾਰੀ ਟੀਮ ਨੂੰ ਮਹਾਰਾਜ ਆਪਣੀ ਕਿਰਪਾ ਦੇ ਨਾਲ ਨਵਾਜ਼ਣ। ਵੱਧ ਤੋਂ ਵੱਧ ਜਿਹੜੀ ਸੇਵਾ ਹੈ ਉਹ ਵੀਰ ਉਹਨਾਂ ਦੇ ਹੱਥੋਂ ਲੋੜਵੰਦਾਂ ਦੀ ਹੁੰਦੀ ਰਹੇ। ਔਰ ਮੈਂ ਜਿੰਨੇ ਵੀ ਇਸ ਦਾਸ ਨੂੰ ਪਿਆਰ ਕਰਦੇ ਨੇ, ਦਰਬਾਰ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰੇ ਆਪਣੇ ਭੈਣਾਂ ਭਰਾਵਾਂ ਤੱਕ ਇਹ ਇੱਕ ਬੇਨਤੀ ਕਰਦਾ ਕਿ ਉਹ ਵੀ ਆਪਣੇ ਨੇਕ ਕਮਾਈਆਂ ਦੇ ਵਿੱਚੋਂ, ਆਪਣੀ ਕਿਰਤ ਦੇ ਵਿੱਚੋਂ ਜ਼ਰੂਰ ਸਾਰੇ ਲੋੜਵੰਦਾਂ ਦੀ ਮਦਦ ਕਰਨ। ਔਰ ਅੱਜ ਲੋੜ ਆ, ਦੇਖੋ ਅੱਜ ਕਿੰਨੇ ਜਿੰਨੇ ਅਨਮੋਲ ਵੀਰ ਮੈਂ ਆਪਾਂ ਦੇਖਦੇ ਹਾਂ ਇਹਨਾਂ ਵਿਚਾਰਿਆਂ ਦਾ, ਇਹਨਾਂ ਦੀ ਆਸ ਕਿਹਦੇ ਤੇ ਹੈ ਨਾ?
ਜੀ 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 ਹਾਂਜੀ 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 ਜੀ ਜੀ ਪਰਮਾਤਮਾ।
ਕਿਸੇ ਕੋਈ ਅਮੀਰ ਬੰਦਾ ਹੁੰਦਾ, ਉਹਨੂੰ ਕੋਈ ਵੱਡੇ ਤੋਂ ਵੱਡੀ ਕੋਈ ਨਾ ਰੱਬ ਕਰੇ ਕੋਈ ਰੋਗ ਲੱਗ ਜਾਂਦਾ, ਉਹਦੇ ਬਹੁਤ ਹੀਲੇ ਨੇ, ਉਹ ਕਰ ਲੈਂਦਾ।
ਜੀ ਜੀ ਜੀ
ਗਰੀਬ ਤਾਂ ਇੱਕ ਰੱਬ ਦੇ ਅੱਗੇ ਹੀ ਹੈ ਬਸ।
ਬਿਲਕੁਲ ਜੀ।
ਸੋ ਪਰਮਾਤਮਾ ਨੇ ਇਹ ਇਹ ਉਪਰਾਲਾ ਤੁਹਾਨੂੰ ਦਿੱਤਾ ਮਹਾਰਾਜ ਨੇ, ਤੁਸੀਂ ਇਹ ਬਹੁਤ ਵੱਡਾ ਜਿਹੜਾ ਯੋਗਦਾਨ ਇਹਨਾਂ ਲੋੜਵੰਦਾਂ ਲਈ, ਇਹਨਾਂ ਬੇਸਹਾਰਿਆਂ ਲਈ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਉਸ ਮਾਲਕ ਤੋਂ ਸਿਵਾ, ਔਰ ਤੁਸੀਂ ਇਹਨਾਂ ਨੂੰ ਇੰਨਾ ਜ਼ਿਆਦਾ ਪਿਆਰ ਸਤਿਕਾਰ ਵੀ ਦੇ ਰਹੇ ਹੋ।
ਨਹੀਂ, ਆਸ਼ੀਰਵਾਦ ਹੈ, ਆਸ਼ੀਰਵਾਦ, ਸ਼ੁਕਰ
ਔਰ ਮੈਂ ਦੇਖ ਰਿਹਾ ਤੁਸੀਂ ਜਿੰਨੇ ਕੁ ਵੀ ਜ਼ਿਆਦਾ ਜਿਨ੍ਹਾਂ ਨੂੰ ਵੀ ਮਿਲਦੇ ਹੋ, ਕਿੰਨੇ ਪਿਆਰ ਸਤਿਕਾਰ ਨਾਲ ਤੁਸੀਂ ਸਾਰਿਆਂ ਨੂੰ ਮਿਲਦੇ ਹੋ ਔਰ ਉਹਨਾਂ ਦਾ ਦੁੱਖ ਸੁਣਦੇ ਹੋ, ਦੁੱਖ ਜੋ ਵੀ ਉਹਨਾਂ ਨੂੰ ਕੋਈ ਤਕਲੀਫ ਆ ਉਹਦਾ ਹੱਲ ਕਰਦੇ ਹੋ। ਇਹ ਬਹੁਤ ਵੱਡਾ ਤੁਹਾਡਾ ਤੁਹਾਡੀ ਬਹੁਤ ਵੱਡੀ ਇਹ ਦੇਣ ਹੈ।
ਸ਼ੁਕਰ ਹੈ।
ਮੇਰੇ ਵੱਲੋਂ ਤੁਹਾਨੂੰ ਸਾਰੀ ਟੀਮ ਨੂੰ ਬਹੁਤ ਪਿਆਰ ਸਤਿਕਾਰ, ਔਰ ਦਾਤਾ ਸਭ ਦੇ ਦੁੱਖਾਂ ਨੂੰ ਸਭ ਦੇ ਦੁੱਖਾਂ ਨੂੰ ਦੂਰ ਕਰੇ, ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਖਾਲਸਾ। ਮੈਨੂੰ ਇੱਕ ਹੋਰ ਗੱਲ ਯਾਦ ਆ ਗਈ ਕਿ ਜਦੋਂ ਵੀ ਹਰ ਸਾਲ ਸਰ ਦਾ ਬਰਥਡੇ ਹੁੰਦਾ ਹੈ ਬੜੀ ਸੰਗਤ ਇੱਥੇ ਜਿਹੜੀ ਉਹ ਕੇਕ ਕੱਟਣ ਆਉਂਦੀ ਹੈ ਤੇ ਬਹੁਤ ਵੱਡੀ ਗੱਲ ਹੈ। ਔਰ ਅੱਜ ਇਹ ਆਪ ਆਏ ਨੇ ਤਾਂ ਇੰਨੇ ਸੋਸ਼ਲ ਮੈਸੇਜ ਵੀ ਇਹਨਾਂ ਨੂੰ ਸੁਣਨ ਵਾਲੇ ਵੀ, ਪਿਆਰ ਕਰਨ ਵਾਲੇ ਵੀ, ਫੋਲੋ ਕਰਨ ਵਾਲੇ ਵੀ, ਉਹ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜੇ ਕਿਸੇ ਨੂੰ ਮੈਡੀਕਲੀ ਲੋੜ ਹੈ ਉਹ ਵੀ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ, ਔਰ ਜੇ ਹੈਲਪ ਕਰਨਾ ਚਾਹੁੰਦੇ ਨੇ ਔਰ ਉਹ ਵੀ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ। ਅਸੀਂ ਰੋਜ਼ ਸ਼ਾਮ ਨੂੰ ਸੱਤ ਤੋਂ ਨੌ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਟਿਊਸ਼ਨ ਮਾਰਕੀਟ ਦੇ ਨਾਲ ਇੱਥੇ ਬੈਠਦੇ ਹਾਂ ਤੇ ਜ਼ਰੂਰ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ। ਔਰ ਤੁਹਾਡਾ ਬਹੁਤ ਦਿਲੋਂ ਧੰਨਵਾਦ, ਬਹੁਤ ਦਿਲੋਂ ਧੰਨਵਾਦ।
ਕਿਰਪਾ ਨਹੀਂ ਮੇਰੇ ਮੇਰੇ ਸਭ ਦੇ ਦੁੱਖਾਂ ਨੂੰ ਦੂਰ ਕਰੀ, ਸਭ ਦੇ ਦੁੱਖਾਂ ਨੂੰ ਦੂਰ ਕਰੀ ਐ ਮੇਰੇ ਦਾਤਾ, ਸਭ ਦੀਆਂ ਅਰਦਾਸਾਂ ਨੂੰ ਮਨਜ਼ੂਰ ਕਰੀ। ਸਭ ਦੇ ਘਰਾਂ ਦੇ ਵਿੱਚ ਸੁੱਖਾਂ ਦਾ ਚਾਨਣ ਹੋਵੇ, ਸਭ ਦੀਆਂ ਅਰਦਾਸਾਂ ਨੂੰ ਮਨਜ਼ੂਰ ਕਰੀ, ਸਭ ਦੀਆਂ ਅਰਦਾਸਾਂ ਨੂੰ ਮਨਜ਼ੂਰ ਕਰੀ। ਕੁੱਲ ਸੰਸਾਰ ਦਾ ਭਲਾ ਹੋਵੇ, ਕੁੱਲ ਦੁਨੀਆ ਦੀ ਖੈਰ ਹੋਵੇ, ਕੁੱਲ ਦੁਨੀਆ ਦੀ ਖੈਰ ਹੋਵੇ।